ਜੋ ਨਸ਼ਿਆਂ ਖਿਲਾਫ ਜੰਗੀ ਮੁਹਿੰਮ ਚਲਾਉਣ ਵਾਲੇ ਨੇ, ਜੋ ਨਾਰਕੋਟਿਕਸ ਐਂਟੀ ਬਾਰਡਰ ਤੋਂ ਕੰਮ ਸਾਢੇ ਸੱਤ ਸੱਤ ਸੌ ਕੁਆਂਟਲ ਚੂਰਾ ਪੋਸਤ ਬਰਾਮਦ ਹੋਇਆ ਸੀ ਤੇ ਰੁਪਈਏ ਇੰਨੇ ਵੰਡੇ ਗਏ ਜਿਹੜੇ ਪੰਤਾਲੀ ਪੰਤਾਲੀ, ਉਹ ਜਮਾਂ ਸਾਹਮਣੇ ਆ ਗਿਆ। ਉਹੀ ਸ਼ਿਸ਼ਨ ਮਿੱਤਲ, ਉਹਦੇ ਨਾਲ ਇੱਕ ਸੁਖਦੀਪ ਸਿੰਘ ਡਰੱਗ ਇੰਸਪੈਕਟਰ ਹੋਰ ਤੇ ਇੱਕ ਖਿੱਲ ਕੋਈ ਜੈ ਸਿੰਘ ਹੈ ਵਿੱਚ, ਪਤਾ ਨਹੀਂ ਮੈਂ ਨਹੀਂ ਸਮਝਦਾ ਵੀ ਮੈਨੂੰ ਬੰਦੇ ਦਾ, ਇੱਕ ਕੋਈ ਡੀਐਸਪੀ ਬਵਿੰਦਰ ਮਹਾਜਨ ਜਿਹੜਾ ਉਹ ਸਾਰੀ ਇਨਕੁਆਇਰੀ ਕਰ ਰਿਹਾ, ਇਹਨੂੰ ਪੈਸੇ ਦੇ ਕੇ ਪੰਜਾਹ ਲੱਖ ਉਹ ਭੱਜ ਗਿਆ, ਉਹਨੂੰ ਟਾਈਮ ਦਿੱਤਾ। ਹੋਰ ਬੜੇ ਰਲੇ ਹੋਏ ਨੇ। ਇਹ ਕਰਿਆ ਵੀ ਖਤ ਪੁਲਿਸ ਨਹੀਂ ਹੈ, ਕਿਹੜੀ ਐਸਟੀਐਫ ਨੇ, ਪਤਾ ਨਹੀਂ ਕਿਹੜੀ ਨੇ ਕਰਿਆ ਹੈਗਾ ਵੀ ਇਹਨਾਂ ਨੇ ਇਹ ਸਾਰਾ ਭਾਂਡਾ ਅੱਗੇ ਲੈ ਕੇ ਆਂਦਾ। ਗੱਲ ਕਰ ਹਜੇ ਵੀ ਕਮੀਆਂ ਨੇ ਵਿੱਚ ਭਾਈ, ਕਮੀਆਂ ਆਏ ਨੇ, ਡਾਂਗਾਂ ਲਾਈ ਐ ਪੂਰੇ ਚੱਡੇ ਪਾੜੇ ਜਾਣ। ਤੁਸੀਂ ਆਪ ਹਿਸਾਬ ਲਾ ਲਓ, ਇਹ ਤਾਂ ਅਫਸਰ ਸੀ, ਇਹ ਤਾਂ ਬਕਿਆਉਂਦੇ ਸੀ, ਖੁੱਲ੍ਹ ਦਿੰਦੇ ਸੀ। ਜਿਹੜਾ ਬੰਦਾ ਵੇਚਦਾ ਉਹਦੇ ਕੋਲੇ ਕਿੰਨਾ, ਉਹਨੇ ਕਿੰਨਾ ਵੇਚ ਕੇ ਕਿੰਨਾ ਕਮਾਈ ਕਰੀ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜੁੜ ਜਾਣ ਦੋ ਬੰਦੇ, ਸ਼ੇਅਰ ਕਰ ਦਿਓ ਯਾਰ ਥੋੜ੍ਹਾ ਜਿਹਾ, ਆਪਾਂ ਚਾਰ ਪੰਜ ਮਿੰਟ ਸਵੇਰੇ ਸਵੇਰੇ ਐਤਵਾਰ ਦਾ ਉੱਤੇ ਭਕਾਈ ਕਰਾਂਗੇ, ਟਾਈਮ ਲਵਾਂਗੇ, ਥੋੜ੍ਹਾ ਦਿਮਾਗ ਖਾਵਾਂਗੇ ਲੋਕਾਂ ਦਾ, ਮੇਰੇ ਭਰਾਵਾਂ ਦਾ, ਹਨਾ। ਸ਼ੇਅਰ ਕਰ ਦਿਓ ਤਾਂ ਥੋੜ੍ਹੇ ਜਿਹੇ ਬੰਦੇ ਜੁੜ ਜਾਣ। ਚਲੋ ਆਪਾਂ ਗੱਲ ਸ਼ੁਰੂ ਕਰਦੇ ਹਾਂ, ਆਪੇ ਜੁੜਨਗੇ ਯਾਰ, ਹਨਾ। ਗੱਲ ਭਾਈ ਪਹਿਲਾਂ ਤਾਂ ਐਂ ਆ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖਾਲਸਾ ਦੀ ਸਪੋਰਟ 'ਚ ਬੋਲੋ, ਵੱਧ ਤੋਂ ਵੱਧ ਆਵਾਜ਼ ਬੁਲੰਦ ਕਰੋ। ਵੈਸੇ ਤਾਂ ਉਹਦੇ ਪਰਚਾ ਪੈ ਗਿਆ ਸਾਧ ਤੇ, ਪਰ ਫਿਰ ਵੀ ਜੋ ਗੱਲਾਂ ਅੰਮ੍ਰਿਤਪਾਲ ਮਹਿਰੋਂ ਨੇ ਕਹੀਆਂ ਉਹਨਾਂ ਗੱਲਾਂ 'ਚ ਉਹਦਾ ਸਪੋਰਟ ਕਰਨ ਦਾ ਹੱਕ ਹੈ, ਕਿਉਂਕਿ ਉਹ ਵੀ ਲੋਕਾਂ ਲਈ ਲੜ ਰਿਹਾ ਹੈ, ਉਹਦਾ ਆਪਦਾ ਰੌਲਾ ਤਾਂ ਹੈ ਨਹੀਂ ਕਿਤੇ ਕਿਸੇ ਫੱਡੇ 'ਚ ਹੱਥ ਪਾਉਣਾ। ਸੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੱਧ ਤੋਂ ਵੱਧ ਸਪੋਰਟ ਕਰੋ। ਅਸੀਂ ਭਾਈ ਅੰਮ੍ਰਿਤਪਾਲ ਮਹਿਰੋਂ ਸਿੰਘ ਨਾਲ ਹੈ। ਬਾ ਤੇਰੇ ਕੋਲ ਨੰਬਰ ਹੈਗਾ ਭਰਾਵਾ, ਜਦੋਂ ਮਰਜ਼ੀ ਫੋਨ ਕਰਦੀ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਮੇਰੀ ਉਦੋਂ ਸਪੋਰਟ ਕਰੀ ਸੀ ਹਰਪ੍ਰੀਤ ਜਥੇਦਾਰ ਹਰਪ੍ਰੀਤ ਵਾਲੇ ਮਾਮਲੇ ਵੇਲੇ, ਜਦੋਂ ਮੇਰੇ ਨਾਲ ਪੰਜਾਬ 'ਚ ਕੋਈ ਨਹੀਂ ਰੁਕਿਆ ਖੜਿਆ ਸੀ, ਉਦੋਂ ਉਹਨੇ ਡਟ ਕੇ ਧਰਨੇ ਵਿੱਚ ਮੇਰੀ ਸਪੋਰਟ ਕਰੀ ਸੀ। ਹਾਲਾਂਕਿ ਆਪਾਂ ਜਿਹਨਾਂ ਪਿੱਛੇ ਬੋਲੇ ਸੀ, ਜਿਹੜਾ ਕੁਛ ਆਪਾਂ ਕਰਿਆ ਸੀ, ਉਹ ਬੰਦਿਆਂ ਨੇ ਵੀ ਆਪਣੀ ਬਾਂਹ ਨਹੀਂ ਫੜੀ ਸੀ। ਸੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਪੂਰੀ ਜੱਚ ਕੇ ਸਪੋਰਟ ਕਰੋ, ਡਟ ਕੇ ਸਪੋਰਟ ਕਰੋ। ਚੰਗੇ ਕੰਮ ਹੀ ਕਰਦਾ, ਕੋਈ ਮਾੜੇ ਕੰਮ ਨਹੀਂ ਕਰਦਾ। ਹੁਣ ਨੰਬਰ ਦੋ, ਦੂਜੀ ਗੱਲ ਆਉਣੇ ਆਪਾਂ ਨਸ਼ਿਆਂ ਦੇ। ਆੜਾ ਸ਼ਿਸ਼ਨ ਮਿੱਤਲ ਵਾਲਾ ਰੌਲਾ ਆਪਾਂ ਪਿਛਲੇ ਸਾਲ ਬਹੁਤ ਪਾਇਆ, ਇਹਦੀਆਂ ਅਰਥੀਆਂ ਵੀ ਫੂਕੀਆਂ ਆਪਾਂ, ਇਹਤੇ ਬੜੇ ਤਕੜੇ ਇਲਜ਼ਾਮ ਲਾਏ ਸੀ ਵੀ ਇਹ ਤਾਂ ਹਫ਼ਤੇ ਲੈਂਦਾ, ਐ ਕਰਦਾ, ਜੋ ਕਰਦਾ, ਵੀ ਪੰਜ ਸੌ ਪਚਵੰਜਾ ਦੁਕਾਨਾਂ ਮਾਨਸਾ 'ਚ, ਹਰੇਕ ਦੁਕਾਨ ਤੋਂ ਤੀਹ ਹਜ਼ਾਰ ਪੈਂਤੀ ਹਜ਼ਾਰ ਇਹ ਹਫ਼ਤਾ ਲੈਂਦਾ, ਨਸ਼ਾ ਇਹ ਸ਼ਰੇਆਮ ਬਕਿਆਉਂਦਾ। ਇਹ ਤਾਂ ਯਾਰ ਬੜਾ ਵੱਡਾ ਕੰਮ ਨਿਕਲਿਆ ਤਾਂ ਇਹ ਤਾਂ ਇਕੱਲਾ ਇਹ ਨਹੀਂ, ਜਿਹੜੀ ਨਸ਼ਿਆਂ ਖਿਲਾਫ ਇਹਨਾਂ ਦੀ ਜੰਗ ਚੱਲਦੀ ਹੈ ਇੱਕ ਨਸ਼ਿਆਂ ਖਿਲਾਫ, ਜਿਵੇਂ ਆਪਾਂ ਐਂਟੀ ਡਰੱਗ ਟਾਸਕ ਫੋਰਸ, ਇਹਨਾਂ ਦੀ ਸਰਕਾਰ ਵੱਲੋਂ ਨਾ ਐਂਟੀ ਡਰੱਗ ਨਾਰਕੋਟਿਕਸ ਹੈ ਕੋਈ, ਉਹਦਾ ਮੁਖੀ ਸੀ ਜਿਹੜਾ ਡੀਐਸਪੀ ਬਵਿੰਦਰ ਮਹਾਜਨ। ਕੌਣ?
ਉਹ ਵੀ ਇਹਦੇ ਨਾਲ ਮਿਲ ਗਿਆ ਸੀ, ਉਹਨੂੰ ਇਹਨੇ ਪੰਜਾਹ ਪੰਜਾਹ ਲੱਖ ਦੀ ਰਿਸ਼ਵਤ ਦਿੱਤੀ ਸੀ। ਇੱਕ ਖਿੱਲ ਜੈ ਸਿੰਘ ਹੈ ਕੋਈ ਫਾਰ, ਇਹਨਾਂ ਨੇ ਇੱਕ ਇਹਦੇ ਨਾਲ ਕੋਈ ਸੁਖਜੀਤ ਸਿੰਘ ਹੈ, ਉਹਨੂੰ ਪੰਤਾਲੀ ਲੱਖ ਰੁਪਈਆ ਦਿੱਤਾ ਇਹਨੇ, ਹਨਾ, ਡਰੱਗ ਇੰਸਪੈਕਟਰ ਨਾ। ਫਾਰਮਾਂ ਵੀ ਉਹਨਾਂ ਦਾ ਬਹੁਤ ਤਕੜਾ ਘਟਾਲਾ ਉਹ ਪੈੜਾ। ਮੈਂ ਉਦੋਂ ਇਹਨਾਂ ਦੀ ਫੈਕਟਰੀ ਸੀ, ਮੈਨੂੰ ਪਤਾ ਲੱਗਿਆ ਵੀ ਇਹਨੇ ਫੈਕਟਰੀ ਲਵਾਈ ਹੋਈ ਹੈ ਨਕਲੀ, ਜਿਹੜਾ ਇਹ ਡਰੱਗ ਇੰਸਪੈਕਟਰ ਹੈ, ਤੇ ਮੈਂ ਇਹਦੀ ਫੈਕਟਰੀ ਤੱਕ ਪਹੁੰਚ ਗਿਆ। ਉਹ ਗੱਲ ਆ ਮਾਨਸਾ ਦੀ ਪੁਲਿਸ ਨੂੰ ਪਤਾ ਲੱਗ ਗਿਆ, ਐਸਐਸਪੀ ਨੂੰ ਪਤੀ ਆ ਮਾਨਸਾ ਕੌਣ ਸੀਗਾ, ਉਹਦੇ ਗਾਹਾਂ ਐਸਐਚਓ ਕੌਣ ਸੀ, ਉਹਨਾਂ ਨੂੰ ਇਹ ਗੱਲ ਕਿਸੇ ਲੋਟ ਪਤਾ ਲੱਗੀ, ਤਾਂ ਮੈਨੂੰ ਇਹਨਾਂ ਨੇ ਚੱਕ ਕੇ ਲਿਜਾਇਆ ਸੀ ਵੀ ਕਿਤੇ ਮੈਂ ਉਹ ਫੈਕਟਰੀ ਤੱਕ ਨਾ ਪਹੁੰਚ ਜਾਂ, ਵੀ ਜੇ ਉਹ ਫੈਕਟਰੀ ਤੱਕ ਪਹੁੰਚ ਗਿਆ ਤਾਂ ਬਦਨਾਮੀ ਬਹੁਤ ਹੋਊ। ਜਦੋਂ ਹੁਣ ਇਹ ਪੰਤਾਲੀ ਪੰਤਾਲੀ ਲੱਖ, ਸੱਠ ਸੱਠ ਲੱਖ ਮਾੜੀਆਂ ਮਾੜੀਆਂ ਗੱਲਾਂ ਰਿਸ਼ਵਤ ਦੇ ਸਕਦਾ, ਉਦੋਂ ਨੇ ਉਹ ਫੈਕਟਰੀ ਰੁਕਵਾਉਣ ਵਾਸਤੇ ਪੁਲਿਸ ਵਾਲਿਆਂ ਨੂੰ ਪਤੀ ਹੈ ਕਿੰਨਾ ਮਾਇਆ ਧਰੀ ਹੋਊ ਕਿੰਨੀ। ਉਹ ਫੈਕਟਰੀ ਆਏ ਸੀ, ਉਹ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਇਹਨੇ ਮੌੜੀ ਫੈਕਟਰੀ ਲਾ ਰੱਖੀ ਆ ਆਪਦੇ ਮੌੜ। ਉਹ ਮੈਂ ਵੀਡੀਓ ਉਦੋਂ ਵੀ ਪਾਈ ਸੀ, ਮੇਰਾ ਪੇਜ ਬੰਦ ਹੋ ਗਿਆ ਸੀ, ਵੀ ਇਹਨੇ ਮੌੜ ਫੈਕਟਰੀ ਪਾਰ ਲਾ ਰੱਖੀ ਹੈ। ਉਹ ਨਾ ਕੈਪਸੂਲ ਖੋਖੇ ਜੇ ਲਿਆਉਂਦੇ ਨੇ ਕਿਤੋਂ, ਉਹਦੇ ਵਿੱਚ ਬੰਦੇ ਭਰਦੇ ਨੇ ਬਾਰਾਂ ਤੇਰਾਂ ਨਕਲੀ, ਉਹਦੇ ਸਿਗਨੇਚਰ ਦੇ ਮਾਲ ਠੱਬੇ ਉਹ ਬਣਦੇ ਨੇ। ਉਹ ਹੁਣ ਸਾਰਾ ਕੁਝ ਸਾਹਮਣੇ ਆ ਗਿਆ ਵੀ ਸਾਢੇ ਸੱਤ ਸੌ ਸੱਤ ਕੁਆਂਟਲ ਕੁਆਂਟਲ ਟਰਮਾਡੋਲ ਦਾ ਚੂਰਾ, ਪ੍ਰੈਗਾਬਲਿਨ, ਟਪੈਂਟਾਡੋਲ, ਐਲਪ੍ਰੋਕਸ, ਨਕਲੀ ਸੀਸੀਆਂ, ਨਕਲੀ ਕੈਪਸੂਲ, ਵੀ ਇਹ ਸਾਰਾ ਕੁਝ ਇਹ ਜਾਲੀ ਬਣਾ ਕੇ ਬਾਹਲੇ ਵੱਡੇ ਲੈਵਲ ਤੇ ਵੇਚਦੇ ਨੇ। ਤੇ ਜਿਹੜੇ ਇਹ ਡਰੱਗ ਕੰਟਰੋਲ ਵਾਲੇ ਨੇ, ਐਂਟੀ ਨਾਰਕੋਟ ਵਾਲੇ ਨੇ, ਹਨਾ, ਇਹ ਸਾਰੇ ਵਿੱਚ ਸ਼ਾਮਲ ਸੀ ਇਹਨਾਂ ਦੇ ਵੱਡੇ ਵੱਡੇ ਅਫਸਰ। ਹੋਣ ਕਿਉਂ ਨਾ ਯਾਰ, ਜਦੋਂ ਪੈਸੇ ਹੀ ਇੰਨਾ ਖਰੀਦ ਲੈਂਦੇ ਨੇ ਇਹ। ਉਦੋਂ ਇਹਨਾਂ ਨੇ ਇਹਨੇ ਇਹਨੇ ਸ਼ਸ਼ਨ ਕੁਮਾਰ ਮਿੱਤਲ ਨੇ ਪਹਿਲਾਂ ਸ਼ੁਰੂ ਸ਼ੁਰੂ ਤਾਂ ਮੈਨੂੰ ਡਰਾਇਆ ਆਪਦੇ ਕੁੱਤਿਆਂ ਨੂੰ ਪੈਸਾ ਪਾ ਕੇ, ਪਰ ਆਪਾਂ ਡਰੇ ਨਹੀਂ, ਆਪਣੀ ਨਾਲ ਦੀ ਟੀਮ ਨਹੀਂ ਡਰੀ। ਫਿਰ ਇਹਨੇ ਖਰੀਦਣ ਦੀ ਕੋਸ਼ਿਸ਼ ਕਰੀ ਪੂਰੇ ਵੱਡੇ ਲੈਵਲ ਤੇ, ਖਰੀਦ ਨਹੀਂ ਸਕਿਆ। ਫਿਰ ਇਹਨੇ ਬਹੁਤ ਕੁਛ ਕਰਿਆ, ਪਰਚੇ ਪਾਏ, ਤੋਂ ਵਿੱਚੋਂ ਬੰਦੇ ਪੱਟੇ, ਸਰਕਾਰੀ ਮੰਡੇ ਕਿਵੇਂ ਇਹਨੇ ਪੂਰੀ ਇਹਨੂੰ ਆਏ ਸੀ ਮੇਰਾ ਖੜਾ ਇਹਦੀ ਜਿਹਦੀ ਅਰਥੀ ਸਾੜੀ, ਅਰਥੀ ਸਾੜਨ ਵੇਲੇ ਕਹਿੰਦਾ ਸਾਡੇ ਨੂੰ ਨਹਿਸ਼ ਮੰਨਿਆ ਜਾਂਦਾ ਅਰਥੀ ਸਾੜਨ ਨੂੰ ਸ਼ਸ਼ਨ ਮਿੱਤਲ। ਇਹ ਤਾਂ ਹੁਣ ਫੜਿਆ ਪੁਲਿਸ ਨੇ ਤਾਂ ਦੋ ਮਹੀਨੇ ਪਹਿਲਾਂ, ਤੇ ਪਿਛਲਾ ਡੇਢ ਸਾਲ ਦਾ ਰੌਲਾ ਮੈਂ ਵੀਡੀਓ ਕੱਢ ਕੇ ਪਾਉਂਗਾ। ਸ਼ਸ਼ਨ ਮਿੱਤਲ ਸ਼ਸ਼ਨ ਮਿੱਤਲ ਸਾਡੇ ਧਰਨੇ 'ਚ ਵੀ ਜਦੋਂ ਮੈਂ ਅੰਦਰ ਸੀ ਉਦੋਂ ਉਹਦੀ ਪਹਿਲੀ ਮੰਗ ਸੀ ਸ਼ਸ਼ਨ ਮਿੱਤਲ ਦੀ, ਡੀਐਸਪੀ ਦੀ, ਉਹ ਸਾਰੇ ਇਹਦੇ ਨਾਲ ਮਿਲੇ ਹੋਏ ਸੀ। ਉਹਨਾਂ ਦੇ ਪਟਾ ਚਾੜਿਆ ਜਾਵੇ, ਉਹਨੂੰ ਪੁੱਛੇ ਵੀ ਉਦੋਂ ਨੇ ਕਿਹਨੂੰ ਕਿਹਨੂੰ ਰੁਪਈਆ ਦਿੱਤਾ ਸੀ ਸਾਡੀ ਲਹਿਰ ਨੂੰ ਜਦੋਂ ਮੈਨੂੰ ਅੰਦਰ ਧੱਕਿਆ, ਕਿਹੜੇ ਕਿਹੜੇ ਬੰਦਿਆਂ ਨੂੰ ਉਹਨੇ ਪੈਸਾ ਦਿੱਤਾ। ਮੈਨੂੰ ਬਥੇਰੀ ਨੇ ਆਫਰ ਕਰੀ, ਮੈਂ ਝੂਠ ਨਹੀਂ ਮਾਰਦਾ, ਮੈਂ ਖੁਦ ਕਹਿਣਾ ਮੈਨੂੰ ਆਫਰ ਕਰੀ ਹੈ। ਅਗਰ ਆਪਾਂ ਇਹਦੇ ਲੱਤ ਮਾਰੀ ਆਫਰ ਦੇ ਲੈਣ ਨੂੰ, ਹੁਣ ਮੈਂ ਧੱਕੇ ਖਾਨਾ ਫਿਰਦਾ, ਤੁਰਿਆ ਫਿਰਦਾ ਸੈਂਕ ਹਾਂ ਲੋਕਾਂ ਤੋਂ ਪੰਜਾਹ ਪੰਜਾਹ ਸੌ ਸੌ ਰੁਪਈਆ, ਝੂਠ ਨਹੀਂ ਮਾਰਦਾ, ਆਪਾਂ ਕਿਹੜਾ ਕੁਛ ਖੱਟਿਆ ਖੱਟਿਆ ਇਹ ਕੰਮ ਚੋਂ ਨੇਕੀਆਂ ਤਰੀਕਾਂ ਬਹੁਤ ਨੇ ਪੰਜ ਛੇ ਹਨਾ। ਜੇ ਮੈਂ ਲੈ ਕੇ ਪਾਸੇ ਹੋ ਕੇ ਬੈਠਿਆ ਹੁੰਦਾ, ਮੇਰੇ ਕੋਲ ਵੀ ਲੁੱਕ ਵਰਗੀ ਗੱਡੀ ਹੁੰਦੀ ਆ, ਜਹਾਜ਼ ਵਰਗੀ ਵਿੱਚ ਹੀ ਚਾ ਉਹ ਆਪਾਂ ਚਲੋ ਆਪਾਂ ਨੇ ਕੀ ਲੈਣਾ ਸੀ, ਆਪਾਂ ਤਾਂ ਖਰੇ ਜਮਾ ਸਾਫ ਸੁਥਰੇ, ਆਪਾਂ ਇਹਦੇ ਨਾਲ ਕੋਈ ਸਮਝੌਤਾ ਨਹੀਂ ਕਰਿਆ। ਇਹ ਫਸ ਗਿਆ। ਗੱਲ ਕਰ ਹੁਣ ਇਹਦੀ ਪੂਰੀ ਤਫਤੀਸ਼ ਤਾਂ ਹੋਵੇ ਸਾਲੇ ਕੁੱਤੇ ਦੀ ਵੀ ਇਹਨੇ ਕਿਹਨੂੰ ਕਿਹਨੂੰ ਉਦੋਂ ਪੈਸਾ ਖਵਾਇਆ। ਤੇ ਉਹ ਫੈਕਟਰੀ ਜਿਹੜੀ ਲਾਈ ਹੋਈ ਸੀ ਮੌੜ ਜੀ, ਤਾਂ ਮੈਂ ਪਹੁੰਚ ਗਿਆ ਸੀ ਜਮਾ ਜੜ ਚ, ਉਹ ਮਾਨਸਾ ਦੇ ਇੱਕ ਇੰਸਪੈਕਟਰ ਨੂੰ ਪਤਾ ਲੱਗ ਗਈ ਸੀ। ਉਹ ਇੰਸਪੈਕਟਰ ਗਾਹਾਂ ਰਲ ਕੇ ਸੈਟਿੰਗ ਕਰਕੇ ਇੱਕ ਦਿਨ ਚ ਮੇਰਾ ਮੜੂਆ ਮੜਤਾ ਐਸਐਸਪੀ ਦਫ਼ਤਰ ਛੱਡ ਕੇ ਮੈਨੂੰ ਉਹਨਾਂ ਨੇ। ਤੇ ਬਾਅਦ ਚੋਂ ਫੈਕਟਰੀ ਮੈਂ ਪਤਾ ਕਰਿਆ, ਉਹ ਫੈਕਟਰੀ ਫੂਟਰੀ ਉੱਥੋਂ ਚੱਕੀ ਗਈ।
ਤੇ ਉਹ ਹੁਣ ਇਹਨਾਂ ਦਾ ਸਾਰਾ ਗਾਵਣ ਖਬਰਾਂ 'ਚ ਨਹੀਂ ਆ ਰਿਹਾ। ਆਪਾਂ ਨੂੰ ਅੰਦਰੋਂ ਬੰਦੇ ਨੇ ਸਾਰੀ ਖਬਰ ਦਿੱਤੀ ਆ ਵੀ ਇਹਦੇ ਜਿਹਨੇ ਕਿ ਡੀਐਸਪੀ ਆ ਭੁਪਿੰਦਰ ਮਹਾਜਨ, ਉਹਨੂੰ ਵੀ ਖਰੀਦ ਲਿਆ, ਇੱਕ ਕੋਈ ਸੁਖਜੀਤ ਸੀਗਾ ਜਿਹਨਾਂ ਦੀ ਰਿਪੋਰਟਾਂ, ਉਹਨੂੰ ਵੀ ਖਰੀਦ ਲਿਆ। ਅਖਿਲ ਜਿਹਾ ਬੜਾ ਵੱਡਾ, ਉਹਨਾਂ ਨੇ ਮੈਨੂੰ ਇਹਨਾਂ ਦਾ ਘਟਾਲਾ ਸਮਝਾਇਆ, ਮੇਰੇ ਸਮਝ 'ਚ ਨਹੀਂ ਆਇਆ। ਉਹ ਫਾਰਮਾ ਉਹ ਉਹ ਓਪੜ ਘਟਾਲਾ ਕਿਹਾ ਗਿਆ ਇਹਨੂੰ। ਉਹ ਕਹਿੰਦੇ ਜੇ ਇਹ ਉਹਦੀ ਫੜਿਆ ਜਾਂਦਾ, ਇਹਨੇ ਉਦੋਂ ਬਹੁਤ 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 ਨਸ਼ਾ ਵੇਚਿਆ, ਬਹੁਤ ਜ਼ਿਆਦੇ। ਆਪ ਸਪਲਾਇਰ ਬਣ ਗਿਆ ਸੀ ਯਾਰ ਇਹ। ਮੈਡੀਕਲਾਂ ਨੂੰ ਕਹਿੰਦਾ ਸੀ ਪੈਂਤੀ ਹਜ਼ਾਰ ਰੁਪਏ ਚ ਲਾਇਸੈਂਸ ਵੰਡੀ ਜਾਂਦਾ। ਸਾਡੇ ਮਾਨਸਾ ਲਾਇਸੈਂਸੀ ਲਾਇਸੈਂਸ ਕਰਤੇ ਸੀ ਨੇ। ਹੁਣ ਵੀ ਨਸ਼ਾ ਬਹੁਤ ਵਿਕੀ ਜਾਂਦਾ, ਮੈਂ ਝੂਠ ਨਹੀਂ ਮਾਰਦਾ। ਫੇਰ ਮੈਨੂੰ ਕਹਿੰਦੇ ਹਾਰ ਪਾਉਂਦਾ ਜਾਂ ਉਹ ਕਰਦਾ। ਮੈਂ ਕੋਈ ਗਰੀਬ ਗੁਰਬਾ ਨਹੀਂ ਫੜਿਆ। ਹਾਂ, ਆਪਾਂ ਨੂੰ ਦੇਖ ਕੇ ਬੜੇ ਲੋਕ ਲੱਗੇ ਨੇ, ਮੈਂ ਇਹ ਨਹੀਂ ਕਹਿੰਦਾ, ਸਭ ਨੂੰ ਸਲੂਟ ਹੈ, ਪਰ ਯਾਰ ਜੇ ਤੁਸੀਂ ਲੱਗਣਾ ਮਗਰ ਕਿਸੇ ਵੱਡੇ ਬੰਦੇ ਦੇ ਮਗਰ ਲੱਗੋ, ਗਰੀਬ ਤੋਂ ਦਸ ਗੋਲੀਆਂ ਫੜ ਕੇ, ਪੱਤਾ ਫੜ ਕੇ ਖਾਣ ਪੀਣ ਵਾਲੇ ਤੋਂ। ਕਿਉਂ ਮੇਰੇ ਘਰੇ ਹੁਣ ਪਰਸੋਂ ਆ ਗਏ ਆਮਲੀ ਇਕੱਠੇ ਹੋ ਕੇ, ਕਹਿੰਦੇ ਝੋਟੇ ਬਾਈ ਅਸੀਂ ਆਪਦੀ, ਕਹਿੰਦਾ ਮੈਂ ਆਪਦੀ ਘਰਾਂ ਵਾਲੀ ਨਾਲ ਸੀਗਾ, ਮੈਂ ਦੁਕਾਨੋਂ ਬਾਹਰ ਨਿਕਲਿਆ, ਮੈਨੂੰ ਬੰਦੇ ਨੇ ਫੜ ਲਿਆ ਤੇ ਕਹਿੰਦੇ ਝੋਟੇ ਦੇ ਬੰਦੇ। ਮੈਂ ਕਿਹਾ ਯਾਰ ਮੇਰੇ ਬੰਦੇ ਨੂੰ ਸਾਰਿਆਂ ਨੂੰ ਜਾਣਦੇ ਹੋ, ਮੇਰਾ ਬੰਦਾ ਤਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ। ਕਹਿੰਦਾ ਯਾਰ ਵੀਡੀਓ ਬਣਾ ਕੇ ਲੈ ਜਾਂਦੇ ਨੇ, ਵੀਡੀਓ ਪਾ ਦਿੰਦੇ, ਹੋਰ ਕੋਈ ਹੱਲ ਹੈ ਨਹੀਂ ਇਹਨਾਂ ਕੋਲੇ। ਕੱਲੀ ਵੀਡੀਓ ਤੱਕ ਸੀਮਤ ਨਾ ਰਿਹਾ ਕਰੋ। ਜੇ ਕੋਈ ਗਰੀਬ ਹੈ, ਦੋ ਪੱਤੇ ਚਾਹੇ ਦਸ ਪੱਤੇ ਵੀ ਲਈ ਬੈਠਾ ਹੈ ਖਾਣ ਪੀਣ ਵਾਲਾ, ਉਹਨੂੰ ਪੁੱਛੋ ਤੂੰ ਕਿੱਥੋਂ ਲੈ ਕੇ ਆਇਆ। ਦੁਕਾਨ ਵਾਲੇ ਦੇ ਗਲ 'ਚ ਹੱਥ ਪਾਓ ਜਾ ਕੇ, ਦੁਕਾਨ ਵਾਲੇ ਦੇ ਗਲ 'ਚ ਹੱਥ ਪਾਓ। ਹੁਣ ਮੇਰੇ ਸ਼ਹਿਰ 'ਚ ਮੈਨੂੰ ਪਤਾ ਸੀ ਵੀ ਆਹ ਫਲਾਨੇ ਬੰਦੇ ਵੇਚਦੇ, ਖਾਣ ਵਾਲੇ ਤਾਂ ਲੱਖਾਂ ਨੇ ਉਰੇ। ਮੈਂ ਖਾਣ ਵਾਲਾ ਨਹੀਂ ਫੜੇਗਾ, ਆਪਾਂ ਨਹੀਂ ਫੜੇ ਕੋਈ ਖਾਣ ਵਾਲੀ ਟੀਮ ਨੇ। ਆਪਾਂ ਵੇਚਣ ਵਾਲਿਆਂ ਨਾਲ ਬੈਰ ਪਾਇਆ, ਚਾਹੇ ਆਪਾਂ ਨੂੰ ਮਰਵਾ ਦੇਣ, ਚਾਹੇ ਆਪਣੇ ਪਰਚੇ ਨੇ, ਹਨਾ। ਸੋ ਇਹ ਵੀ ਕੰਮ ਨਾ ਕਰੋ ਵੀ ਆਮਲੀਆਂ ਨੂੰ ਮਾਰਨ ਕੁੱਟਣ ਵਾਲਾ। ਆਹ ਪਿੱਛੇ ਜੇ ਬੜਾ ਤਗੜਾ ਟ੍ਰੈਂਡ ਚੱਲਿਆ ਸੀ ਗਰੀਬਾਂ ਨੂੰ ਮਾਰਨ ਕੁੱਟਣ ਵਾਲਾ, ਪੁਲਿਸ ਨਹੀਂ ਚਲਵਾਇਆ ਹੋਇਆ ਸਾਰਾ ਕੁਝ ਵੀ ਆਪਣੀ ਲਹਿਰ ਬਦਨਾਮ ਹੋ ਜੇ, ਹਨਾ। ਤੁਸੀਂ ਸਾਰਿਆਂ ਨੇ ਦੇਖਿਆ, ਹਰੇਕ ਦੇ ਫੜ ਕੇ ਦੋ ਲੱਪੜ ਮਾਰਨੇ, ਹਰੇਕ ਦੇ ਫੜ ਕੇ ਦੋ ਲੱਪੜ ਮਾਰਨੇ, ਦੋ ਚਾਰ ਕੈਪਸੂਲ ਆਪ ਹੀ ਦੇ ਦੇਣੇ, ਕਹਿੰਦੇ ਧਰਨ। ਸਾਰੀ ਕਹਾਣੀ ਸਾਹਮਣੇ ਆਈ, ਉਹ ਤੇ ਗੱਲ ਇੱਕ ਦੋ ਦਿਨਾਂ ਤੱਕ ਬਾਅਦ ਚ ਕਰਾਂਗੇ ਆਪਾਂ, ਕਿਹੜੇ ਬੰਦੇ ਸੀ, ਕਿਹੜੇ ਮੁਲਾਜ਼ਮਾਂ ਨੇ ਛੱਡੇ ਸੀ ਉਹ। ਸੋ ਭਾਈ ਇਹ ਐਡਾ ਵੱਡਾ ਘਟਾਲਾ ਇਹ ਅਫਸਰੀ ਕਰੀ ਜਾਂਦੇ ਨੇ ਖੁਦ, ਜੋ ਨਸ਼ਿਆਂ ਖਿਲਾਫ ਜੰਗੀ ਮੁਹਿੰਮ ਚਲਾਉਣ ਵਾਲੇ ਨੇ, ਜੋ ਨਾਰਕੋਟਿਕਸ ਐਂਟੀ ਬਾਰਡਰ ਤੋਂ ਕੰਮ ਸਾਢੇ ਸੱਤ ਸੱਤ ਸੌ ਕੁਆਂਟਲ ਚੂਰਾ ਪੋਸਤ ਬਰਾਮਦ ਹੋਇਆ ਸੀ ਤੇ ਰੁਪਈਏ ਇੰਨੇ ਵੰਡੇ ਗਏ ਜਿਹੜੇ ਪੰਤਾਲੀ ਪੰਤਾਲੀ, ਉਹ ਜਮਾਂ ਸਾਹਮਣੇ ਆ ਗਿਆ। ਉਹੀ ਸ਼ਿਸ਼ਨ ਮਿੱਤਲ, ਉਹਦੇ ਨਾਲ ਇੱਕ ਸੁਖਦੀਪ ਸਿੰਘ ਡਰੱਗ ਇੰਸਪੈਕਟਰ ਹੋਰ ਤੇ ਇੱਕ ਖਿੱਲ ਕੋਈ ਜੈ ਸਿੰਘ ਹੈ ਵਿੱਚ, ਪਤਾ ਨਹੀਂ ਮੈਂ ਨਹੀਂ ਸਮਝਦਾ ਵੀ ਮੈਨੂੰ ਬੰਦੇ ਦਾ। ਇੱਕ ਕੋਈ ਡੀਐਸਪੀ ਬਵਿੰਦਰ ਮਹਾਜਨ ਜਿਹੜਾ ਉਹ ਸਾਰੀ ਇਨਕੁਆਇਰੀ ਕਰ ਰਿਹਾ, ਇਹਨੂੰ ਪੈਸੇ ਦੇ ਕੇ ਪੰਜਾਹ ਲੱਖ ਉਹ ਭੱਜ ਗਿਆ, ਉਹਨੂੰ ਟਾਈਮ ਦਿੱਤਾ। ਹੋਰ ਬੜੇ ਰਲੇ ਹੋਏ ਨੇ। ਇਹ ਕਰਿਆ ਵੀ ਖਤ ਪੁਲਿਸ ਨਹੀਂ ਹੈ, ਕਿਹੜੀ ਐਸਟੀਐਫ ਨੇ, ਪਤਾ ਨਹੀਂ ਕਿਹੜੀ ਨੇ ਕਰਿਆਗਾ ਵੀ ਇਹਨਾਂ ਨੇ ਇਹ ਸਾਰਾ ਭਾਂਡਾ ਅੱਗੇ ਲੈ ਕੇ ਆਂਦਾ। ਗੱਲ ਕਰ ਹਜੇ ਵੀ ਕਮੀਆਂ ਨੇ ਵਿੱਚ ਭਾਈ, ਕਮੀਆਂ ਆਏ ਨੇ, ਡਾਂਗਾਂ ਲਾਈ ਐ ਪੂਰੇ ਚੱਡੇ ਪਾੜੇ ਜਾਣ। ਤੁਸੀਂ ਆਪ ਹਿਸਾਬ ਲਾ ਲਓ, ਇਹ ਤਾਂ ਅਫਸਰ ਸੀ, ਇਹ ਤਾਂ ਬਕਿਆਉਂਦੇ ਸੀ, ਖੁੱਲ੍ਹ ਦਿੰਦੇ ਸੀ। ਜਿਹੜਾ ਬੰਦਾ ਵੇਚਦਾ ਉਹਦੇ ਕੋਲੇ ਕਿੰਨਾ, ਉਹਨੇ ਕਿੰਨਾ ਵੇਚ ਕੇ ਕਿੰਨਾ ਕਮਾਈ ਕਰੀ ਹੋਊ, ਉਹਨੂੰ ਕਦੋਂ ਚੱਕਣਗੇ? ਉਹਨੂੰ ਚੱਕਣ। ਇਹ ਤਾਂ ਬਕਿਆ, ਇਹ ਤਾਂ ਮੰਨ ਲੈ ਜਿਵੇਂ ਮੈਂ ਹਾਂ, ਮੈਂ ਚੌਕੀਦਾਰ ਹਾਂ, ਮੈਂ ਮੈਂ ਜਾਂ ਇੰਸਪੈਕਟਰ ਹਾਂ, ਮੇਰੀ ਕੰਮ ਹੈ ਨਿਗਰਾਨੀ ਰੱਖਣੀ। ਮੈਂ ਕਿਸੇ ਨੂੰ ਕਹਿਤਾ ਵੀ ਵੇਚੋ ਨਸ਼ਾ, ਮੈਨੂੰ ਦਿਓ ਰੁਪਈਏ ਨਾ, ਮੰਨ ਲਓ ਸਪੋਜ਼ ਕਰੋ ਅਗਲੇ ਨੇ ਮੈਨੂੰ ਰੁਪਈਏ ਦਿੱਤੇ, ਅਗਲੇ ਨੇ ਤਾਂ ਨਸ਼ਾ ਵੇਚਿਆ ਨਾ, ਢੇਰ ਲਾਤਾ ਲੋਕਾਂ ਦੇ ਜਵਾਕ ਮਾਰਨ 'ਚ।
ਅਰਬਾਂ ਖਰਬਾਂ ਦਾ ਵੇਚ ਕੇ, ਉਹਨਾਂ ਨੂੰ ਵੀ ਚੱਕਣ। ਇਹਨਾਂ ਤੋਂ ਪੁੱਛਿਆ ਜਾਵੇ। ਹੁਣ ਇਹ ਅੰਦਰ ਹੱਥ 'ਚ ਤਾਂ ਉਹ ਬੰਦਿਆਂ ਦਾ ਜਾਂਚ ਜਾਂਚ ਕਰੀ ਜਾਵੇ, ਈਡੀ ਜਾਂਚ ਕਰੀ ਜਾਵੇ। ਮੈਂ ਸ਼ਰੇਆਮ ਨਾਂ ਲੈਣਾ। ਹੁਣ ਇੱਕ ਖਾਸ ਗੱਲ, ਮੇਰੀ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ, ਹੱਥ ਬੰਨ੍ਹ ਕੇ, ਨਹੀਂ ਫਿਰ ਦੁਬਾਰਾ ਵੀਡੀਓ ਪਾਉਣੀ। ਤੇ ਮੈਂ ਲੋਕਾਂ ਦੀ ਨਬਜ਼ ਚੈੱਕ ਕਰਨਾ ਚਾਹੁੰਦਾ ਵੀ ਲੋਕ ਯਾਰ ਮੈਨੂੰ, ਮੈਂ ਕੁੱਤੇ ਵਾਂਗੂ ਭੌਂਕਦਾ, ਮੈਨੂੰ ਕੋਈ ਰੁਪਈਆ ਮਿਲਦਾ? ਮੇਰੇ ਕੋਲ ਕੀ ਹੈ? ਮੇਰੇ ਨਾਲ ਰਹਿ ਕੇ ਦੇਖ ਲਓ, ਇੱਕ ਇਕੱਲੇ ਫੇਸਬੁੱਕ ਫੇਸਬੁੱਕ ਵਾਲੀ ਚੜਾਈ ਹੈ, ਹਨਾ? ਕੁਛ ਨਹੀਂ। ਮੋਟਰਸਾਈਕਲ ਵੀ ਗੁਆਂਢੀਆਂ ਦਾ ਮੰਗਣਾ ਪੈਂਦਾ ਕਿਤੇ ਜਾਣ ਵਾਸਤੇ, ਹਨਾ? ਤੁਹਾਨੂੰ ਸਹੀ ਗੱਲ ਦੱਸਦਾ ਨਾ। ਤੇ ਬਾਈ ਬਣ ਕੇ ਮੈਨੂੰ ਕਹਿੰਦੇ ਡਰ ਲੱਗਦਾ। ਸੱਚੀ ਹਰੇਕ ਬੰਦਾ ਜਿਹੜਾ ਵੀਡੀਓ ਸੁਣੂ, ਜੇ ਹਿੰਮਤ ਹੈ, ਮੈਂ ਕਹਿਣਾ ਹਿੰਮਤ ਬਹੁਤ ਹੈ। ਨੰਬਰ ਇੱਕ ਗੱਲ, ਜਿਹੜੇ ਪਿੰਡ ਦੇ ਵਾਸੀ ਹੋ, ਜਿਹੜੇ ਗਲੀ ਮਹੱਲੇ ਦੇ ਵਾਸੀ ਹੋ, ਉਸ ਗਲੀ ਮਹੱਲੇ ਦਾ ਬਲੈਕੀ ਦਾ ਨਾਂ ਲਿਖੋ ਵੱਡੇ ਦਾ, ਵੀ ਸਾਡੇ ਭਾਈ ਗਲੀ 'ਚ ਆਹ ਬੰਦਾ ਨਸ਼ਾ ਵੇਚਦਾ। ਮੇਰੇ ਸੋਸ਼ਲ ਸਾਈਟ ਤੇ ਇੱਥੇ ਨਾਂ ਲਿਖੋ ਵੀ ਸਾਡੀ ਗਲੀ 'ਚ, ਸਾਡੇ ਮਹੱਲੇ 'ਚ ਫਲਾਨਾ ਬੰਦਾ ਨਸ਼ਾ ਵੇਚਦਾ। ਚਾਹੇ ਤੁਸੀਂ ਮਾਨਸਾ ਲੈ, ਮੈਂ ਲੈਣਾ ਪਹਿਲਾਂ ਸਾਡੇ ਮਾਨਸਾ ਦੇ ਵੱਡੇ ਵੱਡੇ ਬਲੈਕੀਆਂ ਦੇ ਨਾਂ, ਚਾਹੇ ਮੈਂ ਲੈਤੇ ਵੀ ਨਹੀਂ, ਪਹਿਲਾਂ ਦੁਕਾਨਾਂ ਤੇ ਗਿਆ ਤਾਂ ਮੈਂ ਤਾਂ, ਮੈਨੂੰ ਤਾਂ ਕੋਈ ਡਰ ਨਹੀਂ। ਮਾਨਸਾ ਮੈਡੀਕਲ ਵਾਲੇ ਸਾਡੀ ਰੋਡ ਤੇ ਵੇਚੀ ਜਾਂਦੇ ਆ ਦੋ, ਬੱਸ ਅੱਡੇ ਤੇ ਵਿੱਚ ਦੁਕਾਨਾਂ ਮੈਡੀਕਲਾਂ ਦੀਆਂ, ਤਿੰਨ ਕੋਨੀਆਂ ਦੁਕਾਨਾਂ ਮਾਨਸਾ ਮਾਨਸਾ ਸ਼ਹਿਰ ਦੀਆਂ ਕਹਿਣਾ। ਚਿੱਟਾ ਲਾ ਲਓ, ਲੱਲੂਆਣਾ ਰੋਡ, ਫੱਟਾ ਆਪਣਾ ਹੋਰ ਦੋਨੇ ਵਿਹੜੇ, ਦੋਨੇ ਵਿਹੜਿਆਂ 'ਚ ਪਾਣੀ ਦੀ ਟੈਂਕੀ ਕੋਲੇ, ਸਰਸਾ ਰੋਡ ਤੇ, ਖੋਖਰ ਰੋਡ ਤੇ, ਕੋਟ ਰੋਡ ਤੇ, ਮਾਤਾ ਸੁੰਦਰੀ ਕਾਲਜ ਦੀ ਬੈਕ ਸਾਈਡ ਆ ਪੰਪ ਜਿਹੜਾ ਇੱਧਰਲਾ ਸਾਡੇ ਘਰ ਵਾਲਾ ਪੰਪ ਹੈ, ਇੱਥੇ ਆਮ ਨਸ਼ਾ। ਇਹ ਇੰਨੇ ਇਹ ਹਜੇ ਮੋਟੇ ਮੋਟੇ ਬੰਦੇ ਦੱਸਿਆ ਮੈਂ। ਉਹ ਪੰਪ ਮੇਨ ਪੰਪ ਹੈ ਬਾਜ਼ਾਰ ਵਾਲਾ, ਉਹਦੇ ਬੈਕ ਸਾਈਡ ਕਿਲੋ ਕਿਲੋ ਚਿੱਟੀ ਸਪਲਾਈ ਹੋ ਰਹੀ ਹੈ ਮਾਨਸਾ 'ਚ। ਜਵਾਰਕਾ ਚਿੱਟਾਂ ਦਾ ਗੜ੍ਹ, ਜੋਗਾ ਚਿੱਟੇ ਦਾ ਗੜ੍ਹ, ਭੀਖੀ ਚਿੱਟੇ ਦਾ ਗੜ੍ਹ, ਉੱਭਾ ਆਮ ਚਿੱਟਾ, ਭੈਣੀ ਆਮ ਚਿੱਟਾ, ਹਨਾ? ਤੇ ਜਵਾਰਕੇ ਆਮ ਚਿੱਟਾ, ਸਰਦੂਲਗੜ੍ਹ ਆਮ ਚਿੱਟਾ, ਝੁਨੀਰ ਆਮ ਚਿੱਟਾ, ਖਾਰੇ ਆਮ ਚਿੱਟਾ, ਇੰਨੇ ਪਿੰਡਾਂ ਚਿੱਟਾ ਵਿਕੀ ਜਾਂਦਾ। ਮੈਂ ਸ਼ਰੇਆਮ ਨਾਂ ਲੈ ਚੱਲਾਂ, ਮੈਨੂੰ ਮਰਵਾ ਦੇ ਨੂੰ ਕੋਈ ਕੋਈ ਡਰ ਨਹੀਂ, ਮੇਰੇ ਵੀ ਬੱਚੇ ਨੇ ਦੋ। ਹੁਣ ਬਾਈ ਤੁਸੀਂ ਵੀ ਜੇਕਰ ਆਪਦੇ ਆਪ ਨੂੰ ਬੰਦੇ ਸਮਝਦੇ ਹੋ, ਹਨਾ, ਤੁਹਾਨੂੰ ਲੱਗਦਾ ਵੀ ਤੁਹਾਡੇ ਚਣਕ ਆਪਦੇ, ਕਿਉਂ ਮੈਨੂੰ ਕਿਸੇ ਨੇ ਇੱਕ ਮੇਰੀ ਰਿਪੋਰਟ ਬਣਾ ਕੇ ਭੇਜ ਦੇਣੇ ਵੀ ਝੋਟਾ ਬੋਲਦਾ, ਉਹ ਕਹਿੰਦੇ ਝੋਟਾ ਤਾਂ ਭਕਾਈ ਮਾਰੀ ਜਾਂਦਾ। ਕੀ ਢਿੱਲੋਂ ਪ੍ਰੈਸ, ਕੀ ਡਰਾਮੇ, ਕੀ ਡਰਾਮੇ ਨਾ ਕਰੀਏ? ਤੇਰੇ ਬੋਲ ਤਾਂ ਦਿੱਤਾ ਸਾਥ ਵਾਸਤੇ, ਬਕਵਾਸ ਘੱਟ ਕਰਿਆ ਕਰੋ ਯਾਰ ਤੁਸੀਂ। ਕਹਿ ਤਾਂ ਦਿੱਤਾ ਸਾਥ ਦਿਓ ਅੰਮ੍ਰਿਤਪਾਲ ਮਹਿਰੋਂ ਦਾ, ਹੋਰ ਕੀ ਕਰਾਂ? ਸਾਥ ਦੇਵਾਂਗੇ, ਵਗ ਵੀ ਜਾਵਾਂਗੇ। ਡਰਾਮੇ ਨੂੰ ਤੂੰ ਮੈਨੂੰ ਉਹ ਕਰਕੇ ਦਿੰਦਾ ਹੈਗਾ ਐਵੇਂ ਯਾਰ, ਬਕਵਾਸ ਲੱਗ ਜਾਣਾ ਵਿੱਚ ਕਰਨ, ਦਿਮਾਗ ਖਰਾਬ ਕਰ ਦਿਓ। ਸਾਥ ਦਿਓ, ਸਾਥ ਦੇ ਤਾਂ ਕਹਿ ਤਾ ਵੀ ਅੰਮ੍ਰਿਤਪਾਲ ਮਹਿਰੋਂ ਸਾਡਾ ਪਹਿਲਾਂ ਵੀ ਬੋਲਤਾ, ਅੱਜ ਵੀ ਬੋਲਤਾ, ਭਰਾ ਉਹਦੇ ਨਾਲ ਖੜਾਂਗੇ, ਹੱਕ 'ਚ ਖੜਾਂਗੇ, ਹੋਰ ਕੀ ਕਰਾਂ, ਹਨਾ? ਵਿੱਚ ਰਿਦਮ ਤੋੜਦਾ ਕਿ ਆਪ ਵੇਚਦਾ ਨਸ਼ੇ। ਤੇ ਭਾਈ ਇਹ ਇੰਨਾ ਨਸ਼ਾ ਵਿਕੀ ਜਾਂਦਾ ਹੈ। ਡਰਾਮੇ ਤੂੰ ਆਪਦੇ ਗੁਆਂਢੀ ਦਾ ਨਾਂ ਲੈ ਕਿਸੇ ਦੇ ਗਲੀ 'ਚ ਜਾ, ਤੇਰੀ ਗਲੀ 'ਚ ਨਸ਼ਾ ਵਿਕਦਾ ਹੋਊ ਕਿਸੇ ਦੇ, ਫਿਰ ਪਤਾ ਲੱਗੂ ਡਰਾਮੇ ਕਰਦਾ ਕਿ ਸੱਚ ਕਰਦਾ। ਸੋ ਭਾਈ ਇਹਨਾਂ ਨੂੰ ਫੜੋ, ਇਹਨਾਂ ਦੇ ਨਾਂ ਲਓ, ਇਹਨਾਂ ਵਿਰੁੱਧ ਬੋਲੋ। ਜੇ ਨਾਂ ਲੈਣ ਦੀ ਹਿੰਮਤ ਹੈ ਕਿਸੇ ਬਲੈਕੀ ਦੀ, ਵੱਡੇ ਦੀ, ਕਿਸੇ ਲੀਡਰ ਦੀ, ਕਿਸੇ ਲੀਡਰ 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 ਦਾ ਨਾਂ ਲੈਣ ਦੀ, ਖੁੱਲ੍ਹ ਕੇ ਨਾਂ ਲਓ, ਕਿਸ ਤੋਂ ਡਰਨ ਦੀ ਲੋੜ ਨਹੀਂ। ਫੱਟੇ ਚੱਕ ਦੋ।
ਮੈਂ ਹੁਣ ਦੇਖਦਾ ਵੀ ਕਿੰਨੇ ਕੁ ਲੋਕ, ਮੈਂ ਪਹਿਲਾਂ ਪੋਸਟ ਵੀ ਪਾਈ ਸੀ ਲਿਖ ਕੇ, ਓਏ ਖਸਮਾ ਸ਼ੁਰੂ ਤੋਂ ਦੇਖ ਲੈ ਵੀਡੀਓ, ਭਰਾਵਾ ਸ਼ੁਰੂ ਤੋਂ ਦੇਖ ਲੈ ਵੀਡੀਓ, ਜੇ ਮੈਂ ਸਟਾਰਟ ਤੋਂ ਸ਼ੁਰੂ ਹੀ ਉਹ ਤੋਂ ਕਰੀ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ, ਤੂੰ ਹੁਣ ਬਾਅਦ ਚ ਆਇਆ, ਮੈਂ ਕੀ ਕਰਾਂ, ਜੋ ਕੱਟੀ ਜਦੋਂ ਦੇਖ ਲਈ ਭਰਾ ਮੇਰਿਆ। ਬੋਲਾਂਗੇ, ਆਪਣਾ ਸਿੱਖ ਭਰਾ, ਕਿਉਂ ਨਹੀਂ ਬੋਲਾਂਗੇ? ਆਪਾਂ ਨਾਲ ਜਾਵਾਂਗੇ ਯਾਰ, ਹੈਂ ਆਪਾਂ ਡਾਂਗਾ ਫੇਰ ਦਾਂਗੇ, ਕੋਈ ਚੱਕਰ ਨਾ ਮੰਨ ਲੈ। ਨਸ਼ੇ ਵਾਲੇ ਵਿਰੁੱਧ ਕਾਹਦਾ ਡਰਾਮਾ ਯਾਰ, ਤੂੰ ਚੰਗਾ ਭਲਾ ਬੰਦਾ। ਚਲੋ ਭਾਈ ਜਰਮਨੀ ਚ ਹੋਵੇਂ, ਪਾਕਿਸਤਾਨ ਚ ਹੋਵੇਂ, ਇੰਗਲੈਂਡ ਚ ਹੋਵੇਂ, ਗੱਲ ਕਰ ਜਿਹੜੀ ਆਪਾਂ ਉਹ ਤਾਂ ਸਾਥ ਦੇਣੀ ਆ, ਫਰਜ਼ ਹੈ, ਹਰੇਕ ਸਿੱਖ ਦਾ ਫਰਜ਼ ਹੈ। ਆਪਾਂ ਬੋਲੇ ਆ ਉਹਦੇ ਖਿਲਾਫ, ਉਹਦੇ ਨਾਲ ਵੀ ਖੜਾਂਗੇ, ਕੋਈ ਚੱਕਰ ਨਹੀਂ, ਮੇਰੇ ਹੱਕ 'ਚ ਬੋਲਿਆ ਉਹ। ਆਪਾਂ ਆਹ ਮਾੜਾ ਜਿਹਾ ਕੰਮ ਨਸ਼ੇ ਵਾਲਾ, ਇਹ ਇਹ ਮਾੜਾ ਜਿਹਾ ਮੈਨੂੰ ਇੱਧਰ, ਇਹ ਮੈਂ ਬੋਲਤਾ ਸਟਾਰਟਿੰਗ 'ਚ, ਫੇਰ ਐਂਡ ਤੇ ਫੇਰ ਬੋਲਣਾ ਸੀ ਹਨਾ। ਸੁਣ ਲਈ ਵੀਡੀਓ ਬਾਅਦ 'ਚ ਕੱਟੀ ਜਦੋਂ ਮੈਂ, ਪਹਿਲਾਂ ਮੈਨੂੰ ਮਾੜਾ ਜਿਹਾ ਆਹ ਮਾੜੇ ਦਮ ਤੋੜਤਾ ਬਾਬੇ, ਤੂੰ ਤੂੰ ਮੈਨੂੰ ਫੋਨ ਕਰ ਲੈ ਯਾਰ, ਮੈਨੂੰ ਤਾਂ ਕੋਈ ਮਰਜ਼ੀ, ਮੈਂ ਤਾਂ ਉਹੀ ਬੰਦਾ ਹਰੇਕ ਖਾਤਰ ਬੋਲ ਪੈਂਦਾ ਯਾਰ, ਮੈਂ ਕਿਹਦੇ ਖਾਤਰ ਨਹੀਂ ਬੋਲਿਆ ਹਨਾ ਬਈ। ਮੈਂ ਕਿਹੜਾ ਕੋਈ, ਮੈਂ ਤਾਂ ਸਾਈਕਲ ਤੇ ਤਾਂ ਹੁੰਦਾ ਹੈ ਬਾਬਾ, ਮੈਂ ਕਿਹੜਾ ਕੋਈ ਲੀਡਰ ਹੈ, ਮੇਰੀ ਕਿਹੜਾ ਕੋਈ, ਮੈਨੂੰ ਪੇਜ ਮੇਰੇ ਬੰਦ ਨੇ, ਮੈਂ ਤਾਂ ਨਸ਼ੇ ਵਾਲੀ, ਮੇਰੇ ਤਾਂ ਦੁਸ਼ਮਣ ਬਹੁਤ ਨੇ। ਲੈ ਮੈਂ ਬੋਲਤਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿੰਦਾਬਾਦ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿੰਦਾਬਾਦ, ਭਾਈ ਅੰਮ੍ਰਿਤਪਾਲ ਸਿੰਘ ਮਹਿਰਾ ਜਿੰਦਾਬਾਦ। ਉਹਦਾ ਸਾਥ ਦਿਓ, ਉਹਦੇ ਨਾਲ ਖੜੋ। ਸਰਕਾਰਾਂ ਜ਼ੁਲਮ ਕਰਦੀਆਂ ਨੇ, ਸਰਕਾਰਾਂ ਦੇ ਵਿਰੁੱਧ ਲੜੋ ਤੇ ਝੂਠੇ ਪਰਚੇ ਤਾਂ ਨਹੀਂ ਸਾਰਾ ਉਹ ਤਾਂ ਵੀ ਉਹ ਸਾਧ ਨੂੰ ਯਾਰ ਇਹ ਉਹਦੇ ਹਾਰ ਹੀ ਪਾ ਦਿੰਦਾ, ਉੱਥੇ ਮਾਰਦਾ ਗੋਲੀ, ਨਿਬੇੜਨ ਦਾ ਕੰਮ ਪਰਾਂ ਕੰਜਰ ਦਾ ਹਨਾ ਹਨਾ ਬਾਈ। ਬਹੁਤ ਆਪਾਂ ਬਹੁਤ ਸਾਥ ਦੇ ਰਹੇ ਆ ਯਾਰ ਆਪਾਂ ਹੁਣ ਬਾਈ, ਮੈਂ ਮੈਂ ਤੈਨੂੰ ਕੀ ਹਨਾ, ਚਲੋ ਕੋਈ ਗੱਲ ਨਹੀਂ। ਤਾਂ ਭਾਈ ਇਹ ਇੰਨਾ ਜੋ ਆਪਣੇ ਘਰਾਂ 'ਚ ਜ਼ਹਿਰ ਵੇਚਿਆ ਜਾਂਦਾ ਹੈ, ਇਹ ਜ਼ਹਿਰ ਇਹ ਜ਼ਹਿਰ ਹਰ ਥਾਂ ਪਹੁੰਚ ਰਿਹਾ ਹੈ। ਇਹ ਕਿਲੋ ਕਿਲੋ, ਦੋ ਦੋ ਕਿਲੋ ਜ਼ਹਿਰ ਹਰੇਕ ਗਲੀ 'ਚ ਵਿਕ ਰਿਹਾ ਹੈ। ਜਿਹੜੀ ਗਲੀ 'ਚ ਜ਼ਹਿਰ ਵਿਕਦਾ ਹੈ, ਨਸ਼ੇ ਵਾਲਿਆਂ ਦੇ ਗਲ 'ਚ ਹੱਥ ਪਾਓ। ਨਸ਼ੇ ਵਾਲਿਆਂ ਦੇ ਗਲ 'ਚ ਹੱਥ ਕਿਉਂ ਕਿਉਂ ਨਹੀਂ ਪਾਉਂਦਾ ਵੇਚਣ ਵਾਲਿਆਂ ਨੇ ਵੱਡਿਆਂ ਨੇ? ਦੱਸੋ ਮੈਨੂੰ ਪਤਾ ਕਾਹਤੋਂ ਨਹੀਂ ਪਾਉਂਦਾ? ਅਗਲਾ ਮੂਹਰੋਂ ਤਾੜ ਤਾੜ ਕਰਾ ਦੂਗਾ, ਜਵਾਕਾਂ ਨੂੰ ਮਾਰਨ ਦੀਆਂ ਧਮਕੀਆਂ ਦੇਣਗੇ। ਨਸ਼ੇ ਵਾਲਿਆਂ ਦੇ ਖਿਲਾਫ ਤਾਂ ਨਹੀਂ ਬੋਲਦੇ, ਬਹੁਤ ਵੱਡੇ ਵੱਡੇ ਨਹੀਂ ਬੋਲਦੇ ਹਨਾ। ਬੋਲੋ ਬਾਈ, ਡਰਨ ਦੀ ਲੋੜ ਨਹੀਂ। ਮੈਂ ਆਮ ਬੰਦਾ ਯਾਰ, ਤੁਰ ਕੇ ਰਹਿਣਾ, ਮੇਰੇ ਕੋਲੇ ਕੋਈ ਐਡਾ ਧਾਮ ਝਾਮ ਹੈ ਨਹੀਂ, ਤੁਰ ਕੇ ਹੁੰਨਾ। ਪੰਜ ਮੈਂ ਤਰੀਕਾਂ ਭੁਗਤਦਾ, ਉਹ ਵੀ ਤੁਰ ਕੇ ਹੀ ਜਾਂਦਾ ਕਚਹਿਰੀਆਂ 'ਚ, ਕੋਈ ਐਡੀ ਗੱਲ ਨਹੀਂ ਹੈਗੀ। ਹੂੰ ਮੇਰੇ ਕੋਲ ਜਾਇਦਾਦ ਹੈਗੀ ਆ, ਮੈਂ ਕਿ ਵੇਚ ਕੇ ਖਾਣੀ ਹੈ ਹਨਾ। ਸਵਾ ਲੱਖ ਗੁਰੂ ਦਾ ਦਿੱਤਾ ਖਾਣਾ ਦਸਵੰਧ ਬਹੁਤ ਆਪਣੇ ਕੋਲੇ, ਗੁਰੂ ਗੋਬਿੰਦ ਦਾ ਦਿੱਤਾ, ਮੇਰੇ ਮਾਂ ਪਿਓ ਦਾ ਕਮਾਇਆ ਉਹ ਦਸਵੰਧ ਨਾਲ ਆਰਾਮ ਲੋੜ ਨਾਲ ਆਪਾਂ ਲਈਏ ਹਨਾ ਕਿਸੇ ਦੇ ਪੈਸੇ ਦੀ। ਸੋ ਭਾਈ ਇਹ ਬੰਦੇ ਨੇ, ਆਪਾਂ ਪਹਿਲਾਂ ਵੀ ਇਹਨਾਂ ਖਿਲਾਫ ਬਹੁਤ ਬੋਲੇ ਸੀ ਵੀ ਇਹ ਖੁੱਲਾ ਚਿੱਟਾ ਵੇਚਦੇ, ਖੁੱਲਾ ਨਸ਼ਾ ਵਿਕਿਆ ਰਹੇ ਨੇ, ਐਡੇ ਵੱਡੇ ਅਫਸਰ ਹੋ ਕੇ ਅਰਥੀਆਂ ਫੂਕੀਆਂ ਸੀ। ਤਾਂ ਇਹ ਹੁਣ ਇਹਨਾਂ ਦਾ ਐਡਾ ਵੱਡਾ ਸਾਹਮਣੇ ਆ ਗਿਆ, ਤੁਸੀਂ ਸਾਰੇ ਸੁਣ ਲਿਓ ਵੀ ਕਿੰਨੇ ਲੱਖ ਕਿੰਨੇ ਕਿੰਨੇ ਵਿੱਚ ਰਲ ਗਏ ਜੋ ਨਸ਼ਾ ਵੇਚਣ। ਤੇ ਬਾਈ ਹੁਣ ਵੀਰ ਬਣ ਕੇ ਆਪਦੇ ਆਪਦੇ ਪਿੰਡ ਦਾ ਨਾਂ, ਜਿਹੜੇ ਪਿੰਡ ਆਪਦੇ ਆਪਦੇ ਸ਼ਹਿਰ ਦਾ ਨਾਂ, ਆਪਦੀ ਆਪਦੀ ਗਲੀ ਮੁਹੱਲੇ ਦਾ ਨਾਂ ਲਿਖ ਕੇ ਭੇਜੋ ਵੀ ਸਾਡੇ ਪਿੰਡ 'ਚ ਆਹ ਬੰਦਾ। ਇੱਥੇ ਮੇਰੇ ਕਮੈਂਟਾਂ 'ਚ ਕਰੋ, ਇੱਥੇ ਮੇਰੇ ਕਮੈਂਟਾਂ 'ਚ ਕਰੋ ਵੀ ਝੋਟੇ ਭਾਈ, ਪਤਾ ਕਿਉਂ ਮੈਨੂੰ ਮੇਰੀਆਂ ਰਿਪੋਰਟਾਂ ਬਣਾ ਕੇ ਭੇਜਦੇ ਨੇ ਉੱਪਰ ਵੀ ਯਾਰ ਉਹ ਬੰਦਾ ਰੌਲਾ ਪਾਉਂਦਾ, ਕਮਲਾ ਆਇਆ, ਸਵੇਰੇ ਸਵੇਰੇ ਉੱਠ ਕੇ ਰੋਜ਼ ਲੱਗ ਜਾਂਦਾ ਬੋਲਣ, ਨਸ਼ਾ ਵਿਕਦਾ, ਨਸ਼ਾ ਵਿਕਦਾ। ਉਹ ਕਹਿੰਦੇ ਵੀ ਉਹ ਤਾਂ ਝੂਠ ਮਾਰਦਾ ਜੀ, ਨਸ਼ਾ ਹੈ ਹੀ ਨਹੀਂ ਕਿਤੇ, ਵਿਕਦਾ ਨਹੀਂ। ਉਹ ਕੀ ਕਰਦੇ ਜਿਹੜੇ ਖਾਣ ਪੀਣ ਵਾਲੇ ਮਾਤੜ, ਮੰਨ ਲਾ ਮੇਰੇ ਵਰਗਾ ਚਾਰ ਗੋਲੀਆਂ ਖਾਂਦਾ, ਉਹਨੂੰ ਫੜ ਕੇ ਪਾ ਦਿੰਦੇ ਪਰਚਾ, ਅਸੀਂ ਬਲੈਕੀਆ ਫੜ ਲਿਆ। ਦੋ ਬੋਤਲਾਂ ਵਾਲਿਆਂ ਨੂੰ ਫੜ ਕੇ ਨਾਲ ਉਹਦੇ ਐ ਫੋਟੋਆਂ ਕਰਾਉਂਦੇ ਨੇ ਵੀ ਆਹ ਫੜ ਲਏ, ਦਸ ਗ੍ਰਾਮ ਵਾਲੇ ਨੂੰ ਫੜ ਕੇ ਨਾਲ ਉਹਦੇ ਫੋਟੋਆਂ ਵੀ ਅਸੀਂ ਬਲਾ ਫੜ ਲਏ।
ਜੇ ਫੜਨਾ ਭਾਈ, ਕਿਲੋ ਕਿਲੋ ਚਿੱਟਾ ਸ਼ਹਿਰ ਚ ਆਉਂਦਾ ਰੋਜ਼ ਡੇਲੀ, ਉਹਨਾਂ ਨੂੰ ਫੜੋ। ਉਹਨਾਂ ਬਣੇ ਤੁਸੀਂ ਕਿੱਧਰ ਮਰ ਜਾਂਦੇ ਹੋ? ਉਹਨਾਂ ਨੂੰ ਬਣੀ ਝਾਕਦੇ ਵੀ ਤੁਸੀਂ, ਉਹਨਾਂ ਬਣੀ ਉਹ ਪੈਸਾ ਆਉਂਦਾ ਤੁਹਾਨੂੰ, ਤੁਸੀਂ ਤਾਂ ਨਹੀਂ ਫੜਦੇ ਭਾਈ। ਉਹਨਾਂ ਨੂੰ ਫੜੋ। ਸੋ ਲਿਖੋ ਭਾਈ, ਸਾਥ ਦਿਓ। ਲਿਖ ਤਾਂ ਸਕਦੇ ਹੋ ਨਾ, ਨਾ ਜੇ ਹੋਰ ਕੁਝ ਨਹੀਂ ਕਰ ਸਕਦੇ। ਮੈਂ ਕਿਤੇ ਤੁਹਾਨੂੰ ਜਾਣ ਨੂੰ ਨਹੀਂ ਕਹਿੰਦਾ, ਮੈਂ ਤੁਹਾਨੂੰ ਕਿਤੇ ਆਉਣ ਨੂੰ ਨਹੀਂ ਕਹਿੰਦਾ। ਹਾਂ, ਨਸ਼ਾ ਬਠਿੰਡੇ ਬਹੁਤ ਵਿਕਦਾ ਜੀ, ਪਤਾ ਵਿਕਦਾ ਕਿੱਥੇ ਵਿਕਦਾ, ਕਿਹੜੀ ਗਲੀ 'ਚ ਵਿਕਦਾ, ਇਹ ਵੀ ਲਿਖੋ। ਨਾਂ ਲਿਖਣਾ ਨਾਂ ਲਿਖੋ, ਜੇ ਨਾਂ ਨਹੀਂ ਲਿਖਣ ਤੋਂ ਕੋਈ ਗੁਰੇਜ਼ ਕਰਨਾ ਹੈ ਹਨਾ, ਤਾਂ ਐਡਰੈਸ ਪਿੰਡ ਦਾ ਲਿਖ ਦਿਓ ਵੀ ਸਾਡੇ ਪਿੰਡ ਭਾਈ ਬਹੁਤ ਨਸ਼ਾ, ਫਲਾਨੀ ਗਲੀ 'ਚ ਬਹੁਤ ਨਸ਼ਾ ਹਨਾ, ਨਸ਼ਾ ਬਹੁਤ ਆ। ਮੈਂ ਹੁਣ ਸ਼ਰੇਆਮ ਨਾਂ ਲੈਤਾ, ਇੰਨੀ ਜਗ੍ਹਾ ਦਾ ਨਾਂ ਲੈਤਾ, ਇੱਕ ਵਾਰ ਫੇਰ ਲੈ ਦਿੰਦਾ। ਇੱਕ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਾਥ ਦਿਓ, ਆਪਣਾ ਭਰਾ ਹੈ, ਚੜ੍ਹਦੀ ਕਲਾ ਵਾਲਾ ਸਿੰਘ ਹੈ। ਆ ਭਾਈ ਖਾਲਸਾ ਜੀ, ਫੋਨ ਤੁਹਾਡਾ ਨੰਬਰ ਹੈਗਾ, ਤੁਹਾਨੂੰ ਮੈਂ ਲਾਇਆ ਵੀ ਸੀ। ਇਦੋਂ ਸਵੇਰੇ ਉੱਠਣ ਸਾਰ ਤੁਸੀਂ ਪਾਠ ਪੂਠ 'ਚ ਬਿਜੀ ਹੋਵੋਗੇ, ਫੇਰ ਲਾਵਾਂਗੇ ਤੁਹਾਨੂੰ ਟਾਈਮ। ਤੁਸੀਂ ਜਿੱਥੇ ਹੁਕਮ ਕਰੋਗੇ ਅਸੀਂ ਤੁਹਾਡੇ ਨਾਲ ਹੈ ਹਨਾ। ਸਾਡਾ ਹਾਂ ਵੀਰੇ ਵਾਲੇ ਜੱਟਾ ਬਹੁਤ ਵਿਕਦਾ, ਮੈਨੂੰ ਬਹੁਤ ਫੋਨ ਆ ਗਏ। ਸ਼ਵਿੰਦਰ, ਹੋਰ ਕਿਵੇਂ ਸ਼ਵਿੰਦਰ? ਬਹੁਤ ਫੋਨ ਆ ਗਏ ਉੱਥੇ। ਆਪਾਂ ਧੂਰੀ, ਹਾਂਜੀ ਧੂਰੀ ਵੀ ਹੈ। ਮਾਨੂ ਕੇ ਗਿੱਲ ਬਹੁਤ ਆ, ਹਾਂ ਵੀ ਮਾਨੂ ਗਿੱਲ ਬਹੁਤ ਆ। ਰੁੱਤ ਬਗੈਤਾ ਮਾਨਸਾ ਚ ਮਹਿਤੇ, ਹਾਂ ਮਹਿਤਾ ਮੈਨੂੰ ਐਂ ਦੱਸ ਭਲਾ ਮਾਨਸਾ ਚ ਕਿੱਥੇ ਕਿੱਥੇ ਵਿਕਦਾ? ਜਿਹੜੇ ਜਿਹੜੇ ਨਾਂ ਲਿਖਤੇ ਮੈਂ ਉਹ ਨਾਂ ਸਹੀ ਨੇ। ਬਾਈ ਬਣ ਕੇ ਹਿੰਮਤ ਕਰੋ, ਬੋਲੋ। ਨਹਿਰਜ ਕਾਲਜ ਦੀ ਬੈਕ ਸਾਈਡ ਡੇਲੀ, ਕਾਕਾ ਸ਼ਰਮਾ, ਸਹੀ ਗੱਲ ਹੈ, ਰਾਈਟ। ਹਾਂ, ਇਹ ਮਾਨਸਾ ਪੁਲਿਸ ਵੱਡੇ ਅਫਸਰ ਮੇਰੀ ਬਣਾ ਕੇ ਰਿਪੋਰਟ ਭੇਜਦੇ ਨੇ ਵੀ ਝੋਟਾ ਝੂਠ ਮਾਰਦਾ। ਬਾਈ ਬਣ ਕੇ ਦੱਸ ਦੋ ਯਾਰ ਕਿੱਥੇ ਕਿੱਥੇ ਵਿਕਦਾ ਯਾਰ। ਅੱਜ ਆਹ ਮੈਂ ਕਿਹਾ ਮੇਰੇ ਸਾਰਾ ਪੜ੍ਹਦੇ ਨੇ ਟੂ ਜ਼ੈਡ, ਡਰਿਓ ਨਾ। ਰੁਪਿੰਦਰਜੀਤ ਸਿੰਘ ਬਾਈ, ਹਾਂ ਇਹ ਸਾਡੇ ਬੱਚਿਆਂ ਤੱਕ ਜ਼ਹਿਰ ਪਹੁੰਚ ਰਿਹਾ ਲੋਕੋ, ਡੇਲੀ ਰੋਜ਼ਾਨਾ ਰੋਜ਼ਾਨਾ ਪਹੁੰਚਦਾ ਜ਼ਹਿਰ, ਸਾਡੇ ਬੱਚਿਆਂ ਦੀਆਂ ਨਾੜਾਂ ਤੱਕ ਪਹੁੰਚਦਾ, ਸਾਡੇ ਬੱਚੇ ਮਰਨ ਕਿਨਾਰੇ ਆਉਂਦੇ ਨੇ। ਇਸ ਮੁੱਦੇ ਤੇ ਕੋਈ ਤਾਂ ਨਹੀਂ ਬੋਲਦਾ। ਇਹਦੇ ਡਾਂਗਾਂ ਨੇ ਕੱਲੀਆਂ, ਪਰਚੇ ਨੇ, ਜੇਲ੍ਹਾਂ ਨੇ। ਅਗਲਾ ਕਹਿੰਦਾ ਆਪਾਂ ਨੇ ਕੀ ਲੈਣਾ ਯਾਰ, ਆਪਣੇ ਤਾਂ ਜਵਾਕ ਨੇ, ਵਿਕਦਾ ਵਿਕੀ ਜਾਣ ਦੇ। ਉਹ ਬਾਈ ਤੁਹਾਡੇ ਜਵਾਕ ਕਿੰਨਾ ਚਿਰ ਬਚੇ ਰਹਿਣਗੇ? ਹੀਰੋ ਕਲਾਂ ਵਿੱਚ ਨਹੀਂ ਵਿਕਦਾ ਬਾਈ, ਚਲੋ ਚੰਗੀ ਗੱਲ ਆ, ਹੀਰੋ ਕਲਾਂ ਹੋਰ ਕਿਤੇ ਹੋਰ ਆਰਾਮ ਪਲ ਆਰਾਮ ਨਾਲ ਵਿਕਦਾ ਹੋਊਗਾ। ਹੈਂ ਭੀਖੀ ਰੱਲੇ ਜੋਗੇ ਉੱਬੇ ਹੀਰੋ ਕਲਾਂ ਆਪਾਂ ਕਰਦੀ ਕੋਈ ਨਹੀਂ, ਹੀਰੋ ਕਲਾਂ ਪਲੇਅਰਾਂ ਦਾ ਪਿੰਡ ਆ। ਬਾਈ ਸਿੰਘ ਗਿੱਲ ਸਾਹਿਬ, ਜਿੱਡਾ ਬਲਾਡੇ ਚਿੱਟਾ ਵਿਕਦਾ ਕਿਤੇ ਨਹੀਂ ਵਿਕਦਾ, ਜਿਹੜਾ ਸਾਰਾ ਮਹੱਲਾ ਵੇਚਦਾ ਤੇਰਾ ਖੁੱਲਾ, ਬਸਤੀਆਂ ਵਾਲੇ ਖੁੱਲਾ ਵੇਚਦੇ ਨੇ। ਕਹਿੰਦਾ ਬਲਾਡੇ ਦੇ ਲੋਕ ਰਲਦੀ ਨਹੀਂ। ਹਾਂ ਕਟਰੋਕ, ਹਾਂ ਆਹ ਕਰੀ ਯਾਰ ਉਤਮ ਕਮੇਟੇ ਨੇ ਗੱਲ, ਪੈਟਰੋਲ ਪੰਪ ਦੀ back side kilo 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 ਉੱਥੇ, ਕਿਲੋ ਕਿਲੋ ਉੱਥੇ। ਵੀਰ ਤਾਂ ਪੂਲੇ ਤੇਰੇ ਪਿੰਡ ਵੀ ਭਾਈ, ਮੈਨੂੰ ਬੰਦੇ ਦੇ ਫੋਨ ਆਏ ਨੇ ਤੇਰੇ ਪਿੰਡੋਂ ਕੱਲ। ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਆ, ਕਰੋ ਸਿੰਘੋ ਹਿੰਮਤ, ਨਾ ਲਿਖੋ ਕੋਈ ਗੋ। ਮੈਨੂੰ ਕੀ ਮਾਰਤਾ ਕਿਸੇ ਨੇ ਯਾਰ, ਮੈਂ ਕਿਦਾਂ ਦਾ ਰੌਲਾ ਪਾਈ ਜਾਂਦਾ ਸ਼ਰੇਆਮ। ਜਿਹੜੇ ਗਲ ਫੜਦੇ ਨੇ ਵੇਚਦੇ ਉਹਨਾਂ ਦੇ ਮੈਂ ਦੁਕਾਨਾਂ ਦੇ ਆ ਜਾ ਲੜਦਾ ਹੈਗਾ। ਆ ਹੁਣ ਵੀ ਅੱਜ ਕੱਲ ਵੀ ਜਾ ਕੇ ਆਇਆ ਸਵੇਰੇ ਸਵੇਰੇ, ਸਾਡੀ ਰੋਡ ਤੇ ਵੇਚਣ ਲੱਗ ਗਏ ਦੋ ਬੰਦੇ, ਕਹਿ ਕੇ ਆਇਆ ਲਾਸਟ ਵਾਰ ਵੀ ਭਾਈ ਜੇ ਹੁਣ ਵੇਚੋਗੇ ਤਾਂ ਹਿਸਾਬ ਨਹੀਂ, ਫਿਰ ਮੈਂ ਤੁਹਾਡਾ ਬੁਰਾ ਹਾਲ ਕਰੂੰਗਾ।
ਹਨਾ। ਬਾਕੀ ਆਪਦੀ ਮਰਜ਼ੀ ਹੈ ਬਾਈ। ਮੈਂ ਭਾਵੁਕ ਹੋਇਆ, ਕਿਉਂ ਭਾਵੁਕ ਹੋਇਆ? ਮੈਨੂੰ ਬੰਦੇ ਨੇ ਫੋਨ ਕਰਿਆ ਸੀ ਸਾਰਾ ਵੀ ਆਹ ਕੁਛ ਝੋਟੇ ਜਿਹੜਾ ਤੂੰ ਰੌਲਾ ਪਾਇਆ ਸੀ ਸ਼ਿਸ਼ਨ ਮਿੱਤਲ ਖਿਲਾਫ, ਅਫਸਰ ਖਿਲਾਫ, ਸੱਚ ਹੈ। ਮੈਨੂੰ ਬਥੇਰੇ ਵੱਡੀ ਆਫਰ ਸੀ ਉਦੋਂ, ਬਥੇਰੇ ਬਹੁਤ ਵੱਡੇ ਪੈਸਿਆਂ ਦੀ। ਹਾਲਾਂਕਿ ਮੇਰੇ ਕੋਲ ਜਿਹੜੇ ਕਿੱਲੀ ਡੇਢ ਕਿੱਲੀ ਆ, ਉਹ ਦੋ ਕਿੱਲੇ ਆ, ਉਹ ਵੀ ਮਹਿੰਗੇ ਭਾਵਾਂ ਚ, ਉਨੇ ਮਹਿੰਗੇ ਭਾਵਾਂ ਦੀ ਮੈਨੂੰ ਉਹਨਾਂ ਨੇ ਆਫਰ ਕਰੀ ਸੀ। ਤੇ ਹੁਣ ਉਹ ਅੜਿਆ ਤੇ ਹੁਣ ਉਹ ਸੁੱਕਾ ਨਾ ਜਾਵੇ। ਨਾਲ ਉਹਦੇ ਕਈ ਬੰਦੇ ਹੋਰ, ਉਹਨਾਂ ਦਾ ਉੱਤਰ ਡੀਐਸਪੀ ਜੋ ਐਂਟੀ ਨਾਰਕੋਟਿਕਸ ਦੇ, ਉਹ ਵੀ ਪੰਜਾਹ ਲੱਖ ਰਿਸ਼ਵਤ 'ਚ ਫਸ ਗਿਆ ਉਹਦੇ ਨਾਲ, ਹਨਾ। ਸਾਰੀ ਵੀਡੀਓ ਸੁਣ ਲਿਓ ਦੂਰੀ ਵਾਰ, ਭਰਾ ਬਣ ਕੇ ਉਹਨੂੰ ਸ਼ੇਅਰ ਕਰ ਦਿਓ। ਜਿਹੜਾ ਵੀ ਵੀਰ ਜਾਂ ਮੇਰੀ ਭੈਣ ਜਾਂ ਮੇਰਾ ਕੋਈ ਭਰਾ ਜਾਂ ਮੇਰਾ ਕੋਈ ਬਜ਼ੁਰਗ ਚਾਚਾ ਤਾਇਆ, ਮੈਂ ਕਿਸ ਤੋਂ ਕੋਈ ਪੈਸਾ ਨਹੀਂ ਮੰਗਦਾ, ਕਿਸੇ ਤੋਂ ਕੋਈ ਰੁਪਈਆ ਨਹੀਂ ਮੰਗਦਾ, ਨਾ ਹੀ ਕਦੇ ਮੰਗਿਆ ਹੈਗਾ, ਕਿਸੇ ਤੋਂ ਕੋਈ ਹੋਰ ਚੀਜ਼ ਨਹੀਂ ਮੰਗਦਾ, ਕਿਸੇ ਤੋਂ ਕਣਕ ਨਹੀਂ ਮੰਗਦਾ। ਮੈਂ ਤਾਂ ਸਿਰਫ ਇੱਕ ਗੱਲ ਕਹਿਣਾ ਹੈਗਾ ਵੀ ਬਾਈ ਬਣ ਕੇ ਜਿੱਥੇ ਜਿੱਥੇ ਵਿਕਦਾ, ਜਿੱਥੇ ਜਿੱਥੇ ਵਿਕਦਾ ਉਹ ਮੈਨੂੰ ਦੱਸ ਦਿਓ ਵੀ ਹਾਂ ਭਾਈ ਇੱਥੇ ਖੁੱਲ੍ਹਾ ਨਸ਼ਾ ਵਿਕਦਾ, ਆਹ ਗਲੀ 'ਚ ਖੁੱਲ੍ਹਾ ਨਸ਼ਾ ਵਿਕਦਾ। ਆਹ ਥੱਲੇ ਕਮੈਂਟ ਕਰ ਲਿਓ ਤੇ ਸਰਕਾਰ ਪੜ੍ਹੂਗੀ, ਪੁਲਿਸ ਪੜ੍ਹੂਗੀ, ਬੜੇ ਬੜੇ ਅਫਸਰ ਪੜ੍ਹਨਗੇ ਇੱਥੇ, ਉਹਨਾਂ ਨੂੰ ਪਤਾ ਲੱਗੇ ਹਾਂ ਵੀ ਨਸ਼ਾ ਇੰਨੇ ਇਹ ਵਿਕਦਾ। ਆਪਾਂ ਨੂੰ ਪਤਾ, ਉਹਨਾਂ ਨੂੰ ਪਤਾ। ਗੱਲ ਕਰੋ, ਕਹਿੰਦੇ ਝੋਟਾ ਕੋਈ ਲੋਕ ਤਾਂ ਕਹਿੰਦੇ ਨਹੀਂ ਵੀ ਨਾਲ ਤਾਂ ਇਹਦੇ ਤੁਰਦੇ ਨਹੀਂ, ਇਹ ਤਾਂ ਇਕੱਲਾ ਹੈ, ਉਹ ਭਕਾਈ ਮਾਰੀ ਜਾਂਦਾ ਕੁੱਤੇ ਵਾਂਗੂ, ਐਂ ਕਹਿ ਜਾਂਦਾ ਆਏ। ਜੇ ਕੋਈ ਵੀਰ ਬੋਲਦਾ, ਵੀਡੀਓ ਬਣਾ ਕੇ ਭੇਜ ਦਿਓ ਮੈਨੂੰ ਵੀ ਸਾਡੇ ਆਹ ਨਸ਼ਾ ਵਿਕਦਾ, ਮੈਂ ਉਹਦੀ ਵੀਡੀਓ ਵੀ ਪਾਊਂਗਾ ਵੀਰ ਦੀ, ਵੀ ਜੇ ਕਿਸੇ ਨੂੰ ਡਰ ਨਹੀਂ ਹੈ, ਹਨਾ। ਹੁਣ ਹਾਂਜੀ ਹਰਪ੍ਰੀਤ ਸਿੰਘ ਅਠਾਨਵੇਂ ਸੱਤ ਸੌ ਅਠੱਤਰ ਅਠੱਤੀ ਸੱਤ ਸੌ ਉੱਨੀ। ਬਾਈ ਕੀ ਕਰੀਏ ਹੁਣ ਜਿਹੜੇ ਮੈਂ ਕਿਹੜਾ ਕੋਈ ਉਹ ਹਨਾ। ਹੁਣ ਲੈ ਗੱਲ ਸੁਣ ਲਓ, ਮੈਂ ਪਰਸੋਂ ਇੱਕ ਵੀਡੀਓ ਪਾਤੀ ਜਿਹੜਾ ਉਹ ਆਦੀ ਜਵਾਕਾਂ ਨੂੰ ਕੁੱਟੀ, ਮਾਂ ਨੂੰ ਕੁੱਟੀ ਦਾ ਖਿਆਲਿਓ, ਉਹ ਮੈਨੂੰ ਕਿਸੇ ਨੇ ਭੇਜਤੀ ਸੀ, ਮੈਂ ਵੀਡੀਓ ਪਾਤੀ ਤੇ ਲੋਕ ਬੇਵਕੂਫ ਉੱਪਰ ਲਿਖਿਆ ਨਹੀਂ ਦੇਖਦੇ, ਇਹਦੇ ਡਾਂਗਾ ਮਾਰ, ਇਹਨੂੰ ਕੁੱਟ, ਇਹਨੂੰ ਮਾਰ, ਤੂੰ ਵੀਡੀਓ ਬਣਾ। ਵੀ ਪਹਿਲੀ ਗੱਲ ਤਾਂ ਅਸੀਂ ਪਈ ਉਹ ਵੀਡੀਓ ਬਣਾਈ। ਨੰਬਰ ਦੋ, ਜੇ ਅਸੀਂ ਹੁੰਦੇ ਸੀ ਉਹਨੂੰ ਬਖਸ਼ਦੇ ਉੱਥੇ, ਸਾਨੂੰ ਲੱਗਦਾ ਵੀ ਅਸੀਂ ਕਿਸੇ ਨੂੰ ਬਖਸ਼ਾਂਗੇ, ਹਨਾ। ਤੇ ਨੰਬਰ ਤਿੰਨ, ਉਹਦਾ ਕਸੂਰ ਕੀ? ਉਹ ਤਾਂ ਮਰੀਜ਼ ਆ ਯਾਰ। ਜਿਹੜਾ ਬੰਦਾ ਆਦੇ ਮਾਂ ਪਿਓ ਨੂੰ ਨਸ਼ੇ ਪਿੱਛੇ ਕੁੱਟ ਰਿਹਾ, ਉਹਦਾ ਕੋਈ ਕਸੂਰ ਆ? ਉਹ ਤਾਂ ਮਰੀਜ਼ ਆ। ਸੋਡੀ ਜਿਹੜੇ ਉਹ ਕਮੈਂਟ ਕਰੀ ਉਹਨਾਂ ਦੀ ਗਲੀ ਚਿੱਟਾ ਵਿਕੀ ਜਾਂਦਾ ਕਈ ਬੰਦਿਆਂ ਦੇ, ਉਹ ਚਿੱਟੇ ਖਿਲਾਫ ਤਾਂ ਬੋਲਦੇ ਨਹੀਂ, ਉੱਥੇ ਤਾਂ ਹਿੰਮਤ ਜਾਗਦੀ ਨਹੀਂ ਵੀ ਉਹ ਤੂੰ ਚਿੱਟਾ ਵੇਚਦਾ ਸਾਡੀ ਗਲੀ 'ਚ ਆ ਬੰਦਾ ਹਟ ਜਾ, ਚਿੱਟਾ ਵੇਚਦਾ ਸਾਡੀ ਗਲੀ 'ਚ ਹਟ ਜਾ। ਹੈ ਹਿੰਮਤ? ਬੋਲਿਆ ਕਰੋ ਭਾਈ, ਹਿੰਮਤ ਸਾਰਿਆਂ 'ਚ ਹੈ, ਮੈਨੂੰ ਪਤਾ ਮਜਬੂਰੀਆਂ ਮਾਰਦੀਆਂ ਨੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਲੜੋ ਯਾਰ, ਇਹ ਜ਼ਹਿਰ ਹੈ, ਮੈਨੂੰ ਪਤਾ ਹੈ, ਮੈਨੂੰ ਪਤਾ ਇਹ ਕਿੰਨਾ ਮਾੜਾ ਅਸਰ ਕਰਦੀ ਹੈ ਆਉਣ ਵਾਲੇ ਤੁਹਾਡੇ ਫਿਊਚਰ ਤੇ, ਤੁਹਾਡੇ ਜੀਵਨ ਸ਼ੈਲੀ ਤੇ, ਤੁਹਾਡੇ ਬੱਚਿਆਂ ਤੇ, ਹਨਾ। ਸੋ ਭਾਈ ਜੋ ਜਾਗਦੀਆਂ ਜ਼ਮੀਰਾਂ, ਉੱਠ ਕੇ ਲੜੋ। ਇਹ ਮੈਂ ਮੈਂ ਜਿਹੜੀਆਂ ਗੱਲਾਂ ਸ਼ੁਰੂ ਤੋਂ ਕਰਕੇ ਤੁਰਿਆ ਉਹਨਾਂ ਦੇ ਪੂਰਾ ਵੀ ਨਾ ਮੈਨੂੰ ਕਿਸੇ ਚੀਜ਼ ਦੀ ਲੋੜ ਹੈ, ਨਾ ਕੋਈ ਪੈਸੇ ਦੀ ਲੋੜ ਹੈ, ਨਾ ਮੈਨੂੰ ਕੋਈ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਨਾ ਮੈਂ ਕਿਸੇ ਲੀਡਰ 'ਚ ਜਾਣਾ, ਨਾ ਹੀ ਮੈਨੂੰ ਲੀਡਰ ਕੋਈ ਚੰਗਾ ਲੱਗਦਾ ਸਾਲਾ। ਸਿੱਧੀ ਜਿਹੀ ਗੱਲ ਹੈ, ਜੇ ਕੋਈ ਮਰਜ਼ੀ ਲੀਡਰ ਤਾਂ ਫੁੱਦੂ ਹੀ ਹੁੰਦੇ ਨੇ, ਹਨਾ। ਸਾਫ਼ ਜਿਹਾ ਕਹਿਣਾ ਸਰਿਆ, ਮੈਨੂੰ ਕਿਹੜਾ ਕਿੱਦਾਂ ਕੋਈ ਡਰ ਆ ਸਾਲੇ ਦਾ, ਮੈਂ ਕਿਹੜਾ ਮੈਂ ਕਿਸ ਤੋਂ ਮੰਗ ਕੇ ਖਾਣਾ। ਆਪਦੀ ਲੱਤਾਂ ਰੱਬ ਨੇ ਦੋ ਦਿੱਤੀਆਂ, ਜਿੰਨਾ ਚਿਰ ਪੁਰਾਣੀ ਤੁਰਦੀ ਤੁਰੇ ਫਿਰਾਂਗੇ ਤੇ ਸਾਰੀ ਉਮਰ ਕੱਢ ਲਈ।
ਸੋ ਭਾਈ ਬੋਲਿਓ ਵੀਰ ਬਣ ਕੇ, ਹਜੇ ਤੱਕ ਲੋਕ ਕਮੈਂਟ ਨਹੀਂ ਕਰ ਰਹੇ। ਆਦੇ ਆਦੇ ਪਿੰਡਾਂ ਦੇ ਨਾਂ ਲਿਖਿਓ, ਉਹਨੂੰ ਸ਼ੇਅਰ ਕਰ ਦਿਓ। ਖਬਰੇ ਕੋਈ ਅਣਖੀਲਾ ਯੋਧਾ ਸੂਰਮਾ ਕਹੇ ਹਾਂ ਸਾਡੀ ਗਲੀ 'ਚ ਵਿਕਦਾ ਹੈ। ਦੇਖਦੇ ਆ ਉਹ ਮਾਂ ਦਾ ਪੁੱਤ ਕਿਹੜਾ ਹੈ ਜਿਹੜਾ ਲਿਖੂਗਾ ਵੀ ਸਾਡੀ ਗਲੀ 'ਚ ਵਿਕਦਾ। ਬਥੇਰੇ ਲਿਖ ਵੀ ਜਾਂਦੇ ਨੇ। ਹੈ ਹਿੰਮਤ ਕਿਸੇ 'ਚ ਭਾਈ? ਕਹਿੰਦੇ ਵੱਡੇ ਵੱਡੇ ਸਮਾਜ ਸੇਵੀਆਂ 'ਚ ਨਹੀਂ ਹੈ ਹਿੰਮਤ ਤਾਂ ਇਹੋ ਜਿਹਾ ਕੁਝ ਬੋਲਣ ਦੀ। ਇਸ ਮੁੱਦੇ ਤੇ ਨਹੀਂ ਕੋਈ ਬੋਲਦਾ। ਇਹ ਮੁੱਦਾ ਬਹੁਤ ਮੈਨੂੰ ਪਤਾ, ਮੈਂ ਜ਼ੋਰ ਲਾਲਾ ਦੇਖ ਲਿਆ ਰੰਗ। ਹਾਂ, ਕਈ ਨਕਲੀ ਜ਼ਰੂਰ ਆ ਜਾਂਦੇ ਨੇ ਕਾਪੀਆਂ ਕਰਨ, ਫੁੱਦੂ ਬਣਾਉਣ ਲੋਕਾਂ ਨੂੰ, ਗਰੀਬਾਂ ਨੂੰ, ਖਾਣ ਪੀਣ ਵਾਲਿਆਂ ਨੂੰ ਫੜ ਕੇ। ਕੋਈ ਦਿਹਾੜੀ ਆ ਵਿਚਾਰਾ, ਕੱਲ੍ਹ ਦਿਹਾੜੀ ਆ ਲੈ ਕੇ ਆਉਂਦਾ ਕਿਤੋਂ ਦੋ ਖਾਣ ਨੂੰ ਔਖਾ ਸੌਖਾ, ਉਹਨੂੰ ਕੁੱਟ ਮਾਰ ਕੇ ਉਹਦੀ ਵੀਡੀਓ ਬਣਾ ਕੇ ਕੋਈ ਬਹਾਦਰੀ ਵੀ ਨਹੀਂ ਹੈਗੀ ਯਾਰ। ਜਦੋਂ ਪਤਾ ਹੈ ਫਲਾਣੀ ਦੁਕਾਨ ਤੋਂ ਆਇਆ, ਉਹਦੇ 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 ਮਾਰੋ ਚਾਰ ਖੌਂਸੜੇ। ਮੈਨੂੰ ਦੱਸ ਦਿਆ ਕਰੋ, ਮੈਂ ਮਾਰ ਦੂੰਗਾ। ਇਸ ਤੋਂ ਮਾਰਨ ਦੀ ਹਿੰਮਤ ਨਹੀਂ ਹੈਗੀ ਹਨਾ, ਮੈਨੂੰ ਵੀ ਮਾਰ ਹੀ ਦੇਣਗੇ, ਮੈਂ ਕਿਹੜਾ ਕੋਈ ਉਹ ਨਜ਼ਰ ਹੈਗੇ ਆ ਪਾਣੀ ਦੀ ਦਿੱਕਤ। ਭਾਈ ਬਣ ਕੇ ਤਕੜੇ ਹੋ ਕੇ ਲੜੋ, ਨਸ਼ੇ ਖਿਲਾਫ ਲੜੋ, ਸਾਥ ਦਿਓ। ਤਰੀਕਾਂ ਭੁਗਤੀ ਜਾਂਦੇ, ਹੋਰ ਭੁਗਤ ਲਾਂਗੇ, ਕੋਈ ਡਰ ਨਹੀਂ। ਜੱਜ ਕੇ ਜੱਜ ਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬਹੁਤ ਚੰਗਾ ਕੰਮ ਕਰਿਆ, ਉਹਦਾ ਸਾਥ ਦਿਓ। ਆਪਣਾ ਫਰਜ਼ ਹੈ ਹੱਕ 'ਚ ਬੋਲਣਾ ਹਨਾ। ਕਿਤੇ ਵੀ ਜ਼ੁਲਮ ਹੁੰਦਾ ਉੱਥੇ ਬੋਲੋ, ਚਾਹੇ ਉਹ ਸਿੱਖ ਭਰਾ ਤੇ ਸਿੱਖ ਭਰਾ, ਆਪਾਂ ਤਾਂ ਜੰਮੀ ਜ਼ੁਲਮਾਂ ਵਾਸਤੇ ਆਪਣੇ ਤੇ ਹੋਇਆ, ਆਪਣੇ ਹੱਕ 'ਚ ਬਹੁਤ ਬੋਲੇ, ਬਹੁਤੇ ਨਹੀਂ ਬੋਲੇ ਹਨਾ, ਪਰ ਆਪਾਂ ਨੂੰ ਫਰਜ਼ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਚੰਗਾ ਕੰਮ ਕਰ ਰਿਹਾ, ਆਪਾਂ ਉਹਦਾ ਸਾਥ ਦਿਓ। ਤੇ ਬਾਈ ਬਣ ਕੇ ਆ ਮੇਰਾ ਨਹੀਂ, ਆਪ ਦਾ ਖੁਦ ਦਾ, ਆਪਦੇ ਬੱਚਿਆਂ ਦਾ ਖੁਦ ਤੁਸੀਂ ਸਾਥ ਦਿਓ। ਬੋਲੋ ਵੀ ਇੱਥੇ ਨਸ਼ਾ ਵਿਕਦਾ, ਖੁੱਲ੍ਹ ਕੇ ਬੋਲੋ ਯਾਰ, ਕਿਉਂ ਲਿਖ ਲਿਖੋ ਜੇ ਕਿ ਵੀ ਫਲਾਨਾ ਬੰਦਾ ਨਸ਼ਾ ਵੇਚਦਾ, ਨਾਂ ਲੈ ਦਿਓ। ਵੱਡੇ ਮਾਨਸਾ ਵੇਚੀ ਜਾਂਦੇ ਵੱਡੇ ਵੱਡੇ ਲੀਡਰਾਂ ਦੇ ਚੇਲੇ। ਬਾਈ ਕਿਹੜਾ ਬੰਦਾ ਦਿੰਦਾ ਹੈਗਾ ਤੁਹਾਡੇ? ਤੇਰੇ ਘਰ ਵਾਲੇ ਨੂੰ ਦੱਸ ਰਹੀ, ਮੈਨੂੰ ਫੋਨ ਕਰਦੀ, ਮੈਸੇਜ ਕਰਦੀ, ਇੱਥੇ ਲਿਖਦੇ, ਆਪਾਂ ਛਿੱਤਰ ਲਾ ਦਾਂਗੇ, ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ। ਆ ਕੋਈ ਭੈਣ ਮੇਰੇ ਘਰ ਵਾਲੇ ਨੂੰ ਕੋਈ ਕਹਿੰਦਾ ਨਸ਼ਾ ਦੇ ਜਾਂਦੇ ਨੇ ਘਰੇ ਆ ਕੇ ਮੇਰੇ ਹਸਬੈਂਡ ਨੂੰ ਨਸ਼ਾ। ਇਹ ਮੁਫਤ ਤਾਂ ਕੌਣ ਦਿੰਦਾ ਭੈਣੇ? ਪੈਸੇ ਦਿੰਦਾ ਹੋਊ ਕਾਕਾ ਹਨਾ। ਚਲੋ ਬਾਈ ਫਤਿਹ ਬੁਲਾਉਣੇ, ਅਰਜ਼ ਕਰਦੇ ਆ। ਇੱਕ ਭੈਣ ਨੇ ਕਿਹਾ ਹੈਗਾ, ਭੈਣੇ ਕੋਈ ਗੱਲ ਨਹੀਂ, ਮੈਨੂੰ ਮੈਸੇਜ ਫੋਨ ਕਰ ਲਈ ਅਠਾਨਵੇਂ ਸੱਤ ਸੌ ਅਠੱਤਰ ਤੇਤੀ ਸੱਤ ਸੌ ਦੁਪਹਿਰੇ ਗਿਆਰਾਂ ਵਜੇ ਤੋਂ ਬਾਅਦ। ਕਿਹੜਾ ਦਿੰਦਾ ਆਪਾਂ ਡਾਂਗਾ ਫੇਰਦਾ, ਕੋਈ ਨਾ ਕਰੀ, ਪਰਵਾਹ ਨਾ ਕਰੀ ਹਨਾ। ਬੋਲੋ ਬਾਈ ਜੱਜ ਕੇ। ਇੱਕ ਐਵੇਂ ਹਾਂ ਸ਼ਵਿੰਦਰ ਬਾਈ ਬਾਹਰ ਲਿਆ ਸਕਦਾ ਬਾਈ, ਵਾਧੂ ਵਾਧੂ ਲਿਆ ਆ ਜੀ ਮੇਰੇ ਕੋਲੇ ਅੱਜ, ਲਿਆਈ ਮੈਨੂੰ, ਲਿਆ ਕੇ ਦੇਈ ਕਿੱਥੋਂ ਮਿਲਦਾ, ਆਪਾਂ ਕਰਾਂਗੇ ਕੁਛ ਨਾ ਕੁਛ। ਆ ਜੀ ਮੇਰੇ ਕੋਲੇ, ਆ ਜੀ ਘਰੇ ਆ ਜੀ, ਫੋਨ ਕਰ ਰਹੇ ਹੋ ਮੈਂ। ਹਾਂ ਵੈਰੀ ਗੁੱਡ, ਸ਼ਾਬਾਸ਼। ਇਹ ਦੇ ਪੁਲਿਸ ਕਹਿੰਦੀ ਵਿਕਦੀ ਨਹੀਂ, ਝੂਠਾ ਝੂਠ ਮਾਰਦਾ। ਹੂੰ ਵੈਰੀ ਗੁੱਡ, ਵਾਹਿਗੁਰੂ ਜੀ ਖਾਲਸਾ। ਆ ਨੰਗਲ ਵਾਲਾ ਆ ਗਿਆ ਭਾਈ ਦੀਪ ਸਿੱਧੂ ਆਲਮੀ, ਤੁਹਾਡੇ ਪਿੰਡ ਵੀ ਬਹੁਤ ਵਿਕੀ ਜਾਂਦਾ ਭਾਈ, ਕਹਿੰਦੇ ਖੁੱਲਾ ਬੋਲਿਆ ਕਰੋ, ਡਟ ਕੇ ਬੋਲੋ ਵੀ ਇੱਥੇ ਨਸ਼ਾ ਵਿਕਦਾ, ਇੱਥੇ ਨਸ਼ਾ ਵਿਕਦਾ, ਸਾਡੇ ਨਸ਼ਾ ਵਿਕਦਾ। ਇਹ ਕੂਕਣ ਲੱਗ ਜਾਓ, ਗੁਰੂ ਘਰ ਦੇ ਕੂਕਰ ਬਣ ਜਾਓ। ਕੁੱਤੇ ਹੋ, ਮੈਂ ਕੁੱਤਾ, ਮੈਂ ਕੁੱਤਾ ਪਿਛਲੇ ਦੋ ਸਾਲ ਤੋਂ ਬਣਿਆ ਹੋਇਆ, ਮੈਨੂੰ ਮੈਂ ਕਿਹੜਾ ਕਿਸੇ ਤੋਂ ਕੁਛ ਲੈਤਾ। ਬੋਲਣ ਦਾ ਫਰਜ਼ ਹੈ, ਬੋਲਾਂਗੇ ਯਾਰ, ਜਿੰਨਾ ਚਿਰ ਹੈਗੇ ਉਹਨੇ ਬੋਲਾਂਗੇ।
ਹਾਂ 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 ਮਹਿਰੋਂ ਲਈ ਇਕੱਠ ਪਹਿਲਾਂ ਉਹ ਦੱਸ ਆਪ ਗੱਲ ਕਰਦਾ ਉਹਦੇ ਨਾਲ ਕੀ ਗੱਲਬਾਤ ਹੈ, ਦੱਸਣਗੇ ਉਹ ਹਨਾ ਕੀ ਗੱਲ ਆ ਵੀ ਕਿਵੇਂ। ਉਹ ਤਾਂ ਪਰਚਾ ਸਾਹ ਤੇਰਾ ਪਰਚਾ ਪਾਤਾ ਕੱਲ ਉਹਨਾਂ ਦਾ, ਪਹਿਲਾਂ ਪਰਚਾ ਉਹਦਾ ਪੈ ਗਿਆ ਬੂਬਣੇ ਤਾਂ ਉਹ ਤਾਂ ਉੱਥੇ ਹੀ ਉਹਦੇ ਤਿੰਨ ਮਾਂ ਲੱਤਾਂ ਤੋੜ ਦਿੰਦਾ ਉਹਦੀਆਂ ਉੱਥੇ ਹੀ ਮਹਿਰੋਂ ਵਧੀਆ ਰਹਿੰਦਾ। ਚੱਲ ਕੋਈ ਗੱਲ ਨਹੀਂ, ਐਡੀ ਵੀ ਬਹੁਤ ਹਿੰਮਤ ਹੈ, ਬਹੁਤ ਤਕੜਾ ਕੰਮ ਕਰਿਆ ਇਹ ਬਾਈ। ਹੁੰਦੀ ਇਹ ਇਹ ਡੇਰਿਆਂ 'ਚ ਇਹੋ ਜਿਹਾ ਕੁਛ ਹੀ ਹੁੰਦਾ ਹੈ, ਡੇਰਿਆਂ 'ਚ ਹੁੰਦੇ ਆ ਇਹੋ ਜਿਹਾ ਕੁਛ ਹੈ, ਬਾਬੇ ਬਣਾ ਲੈਂਦੇ ਨੇ, ਸਾਹਣ ਤਿਆਰ ਹੋ ਜਾਂਦੇ ਨੇ। ਮੇਰੇ ਕਤੀੜ ਮੇਰੇ ਵਰਗੇ ਨੂੰ ਕਹਿੰਦੇ ਨੇ ਬਾਬਾ ਜੀ ਬਾਬਾ ਜੀ ਬਾਬਾ ਜੀ, ਮੇਰੇ ਵਰਗਾ ਸਿਰੇ ਦਾ ਮਲੰਗ ਹੁੰਦਾ ਹਨਾ। ਇਹ ਇਹ ਆਪਣੇ ਲੋਕਾਂ 'ਚ ਕਮੀ ਹੈ। ਆ ਗੁਰਦੁਆਰੇ ਜਾਣ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ, ਮੰਦਿਰ 'ਚ ਜਾਣ, ਆਪਦੇ 'ਚ ਉੱਥੇ ਮੰਨਣ। ਹੁਣ ਸਾਧ ਚੋਰ ਨੇ, ਨਸ਼ਾ ਕਰਦੇ ਨੇ ਸਾਰੇ ਸਾਧ ਸਾਧ ਨੇ ਯਾਰ, ਸਾਧ ਕਾਹਦੇ ਨੇ? ਸਰਕਾਰੀ ਸਾਧ ਨੇ। ਹਰੇਕ ਪਿੰਡ 'ਚ ਨੇ, ਸਾਡੇ ਮਾਨਸਾ ਵੀ ਹੋਣਗੇ ਇੱਕ ਦੋ ਹੈਗੇ ਨੇ, ਹੈ ਹੋਣਗੇ ਕੀ ਹੈਗੇ ਨੇ ਸਾਡੇ ਮਾਨਸਾ ਵੀ ਵਾਧੂ। ਕੁੜੀਆਂ ਮੁੱਕਰ ਗਈਆਂ ਬਾਈ। ਉਹ ਰੂਬੀ ਫਿਰ ਆਪਣੇ ਬਾਰੇ ਵੀ ਮੌਤ ਹੁਣ ਇਹ ਤਾਂ ਹੁਣ ਯਾਰ ਉਹ ਪੈਸੇ ਦਿੱਤੇ ਹੋਣਗੇ ਕੁੜੀਆਂ ਨੂੰ, ਮੁੱਕਰ ਗਈਆਂ ਹੋਣਗੀਆਂ, ਹੁਣ ਫਿਰ ਕੀ ਕਰ ਸਕਦੇ ਆ। ਬਾਕੀ ਜੱਜਮੈਂਟ ਆ ਪਰਸਨਲ ਜੱਜ ਦੀ, ਕਿਰਾ ਬਿਆਨ ਦਰਜ ਹੋ ਗਿਆ ਨਾ ਵੀਡੀਓ ਤੋਂ, ਮੁੱਕਰ ਨਹੀਂ ਸਕਦੀਆਂ ਹੁਣ ਹਨਾ। ਚਲੋ ਬਾਕੀ ਵੇਖਦੇ ਆ। ਬਾਈ ਬਣ ਕੇ ਨਸ਼ੇ ਖਿਲਾਫ ਬੋਲੋ, ਨਸ਼ੇ ਖਿਲਾਫ ਲੜੋ। ਆਪਾਂ ਪਿੰਡਾਂ ਪਿੰਡਾਂ ਟੀਮਾਂ ਬਣਾਵਾਂਗੇ, ਦੂਰੀ ਵਾਰ ਪਿੰਡਾਂ ਪਿੰਡਾਂ ਜਾਵਾਂਗੇ। ਛੇਤੀ ਜਾਣ ਲੱਗੂਗਾ ਮੈਂ, ਥੋੜਾ ਜਿਹਾ ਮੇਰੀ ਮਜਬੂਰੀ ਹੈ। ਮੈਂ ਇੱਕ ਦੋ ਸਿੰਘ ਤਿਆਰ ਕਰੀ ਜਾਂਦਾ ਗਾ। ਜਦੋਂ ਸਿੰਘ ਉਹ ਪਹਿਲਾਂ ਵਿਚਾਰਾ ਚੱਲ ਗਿਆ ਸਾਡਾ ਇੰਦਰ ਭਰਾ ਹਨਾ, ਮੈਂ ਨਾਲ ਜਾਣ ਵਾਸਤੇ ਜਿਹੜਾ ਬੰਦਾ ਜਾਵੇ ਨਾਲ ਚੌਵੀ ਘੰਟੇ ਛੇ ਬੰਦੇ ਇੱਕ ਦੋ ਦੇਖਦਾ ਨਹੀਂ ਭਾਈ, ਫਿਰ ਇਕੱਲੇ ਹੀ ਜਾਇਆ ਕਰਾਂਗੇ, ਹੋਰ ਕੀ ਹੈ, ਜਾਣਾ ਤਾਂ ਪਊਗੀ ਹਨਾ। ਕਿਉਂ ਹੁਣ ਬਾਈ ਮੈਂ ਕਿਹੜਾ ਕਿਸੇ ਨੂੰ ਕੋਈ ਤਨਖਾਹ ਦਿੰਦਾ ਰੋਜ਼ ਲਈ ਫਿਰਾਂ ਯਾਰ, ਕਿੰਨੇ ਕੁ ਦਾ ਅਗਲੇ ਨੂੰ ਪਤਾ ਵੀ ਇਹਦਾ ਪਰਚਾ ਪਵਾਊਗਾ ਹਨਾ, ਵੀ ਇਹਦਾ ਆਪਦੇ ਤਾਂ ਹੈਗਾ ਸਾਡੇ ਤੇ ਪਵਾਊਗਾ। ਹੁਣ ਅਗਲਾ ਕਿੰਨਾ ਕੁ ਦਿਨ ਤੁਰੇ ਫਿਰੇ।